ਉਹ ਕਹਿੰਦੇ ਬਿਜਲੀ ਫ੍ਰੀ ਕਰਤੀ ਅਸੀਂ ਹੋਰ।
ਉਹ ਫਰੀ ਤੋਂ ਕੀ ਜਿਤਨਾ ਚੱਲਣੀ ਹੈ ਬਿਜਲੀ ਕੇ ਲਈ ਮੈਂ ਮਰੀ ਜਾਣਾ ਬਿਜਲੀ ਬਿਜਲੀ ਨਾ ਬੋਲੀ ਰੱਖੀ ਹੈ, ਕੀ ਲੈਣੀ ਹੈ ਬਿਜਲੀ ਤੋਂ।
ਪੰਜਾਬ ਬਚਾਓ ਯਾਤਰਾ ਕੱਢ ਰਿਹਾ ਸੁਖਬੀਰ ਬਾਦਲ।
ਆਹ ਕੱਢ ਰਹੇ ਆ, ਪੰਜਾਬ ਖਾਓ ਯਾਤਰਾ ਕੱਢ ਰਹੇ ਆ। ਅਕਾਲੀ ਦਲ ਤਾਂ ਖਾ ਕੇ ਪੱਟ ਕੇ ਛੱਡਿਆ ਹੀ ਕੁਛ ਨਹੀਂ, ਰਹਿ ਕੀ ਗਿਆ ਖਾਣ ਕਿੰਨੇ ਨੂੰ।
ਕਾਂਗਰਸ ਵਾਲੇ?
ਉਹ ਉਦੋਂ ਵੀ ਪਿਓ ਸੀ।
ਵੱਧ ਜਾਊਗੀ ਪੰਜਾਬ ਸੀਟਾਂ ਗਾਇ, ਕਾਂਗਰਸ ਨੂੰ ਆਪਾਂ ਵੋਟ ਨਹੀਂ ਪਾਉਂਦੇ।
ਅੱਛਾ ਬਾਬਾ, ਤੁਹਾਨੂੰ ਪਤਾ ਹੈ, ਕਿਵੇਂ ਸੁਣਦੇ ਰਹੇ ਨੇ ਉਹ ਖਬਰਾਂ?
ਜਦੋਂ ਦੀ ਸਰਕਾਰ ਗਈ ਹੈ ਅੰਗਰੇਜ਼, ਉਦੋਂ ਦਾ ਪਤਾ ਹੈ।
ਇੱਕੇ ਵਾਰੀ ਦੇ ਬੱਚੇ ਹੈਗੇ, ਇੱਥੇ ਆ ਕੇ ਹੱਥ ਬੰਨ ਜਾਣਗੇ, ਹੱਥ ਤਾਂ ਅਸੀਂ ਵੀ ਬੰਨਣ ਜਾਂਦੇ ਵੀ ਸਾਨੂੰ ਦਿਓ ਜੀ ਮਹਾਰਾਜ ਵੋਟ ਹੈ, ਤੇ ਕੰਮ ਕੋਈ ਨਹੀਂ ਸਿਰੇ ਦੇ ਲਾਉਂਦੇ ਬਸ।
ਪਾਰਟੀ ਦਾ ਕੋਈ ਪਤਾ ਨਹੀਂ, ਜਿਵੇਂ ਆਮ ਵਾਲਿਆਂ ਨੂੰ ਹੁਣ ਜਮਾਂ ਕਮਲੇ ਹੋ ਕੇ ਲੋਕਾਂ ਦੀ ਵੋਟਾਂ ਸਿਰਤੀਆਂ, ਸਾਰੇ ਜਿੱਤ ਗਏ, ਜਿੱਤ ਗਏ ਨਾ। ਐਤਕੀ ਵੀ ਕੋਈ ਪਤਾ ਨਹੀਂ ਆਮ ਆਊ ਕਿ ਅਕਾਲੀ ਆਉਣਗੇ, ਮੈਂ ਤਾਂ ਅਕਾਲੀਆਂ ਦੀ ਹੈ।
ਫਾਇਦਾ ਤਾਂ ਬਹੁਤ ਕਰਿਆ ਵਿਚਾਰੇ ਨੇ।
ਕਰਿਆ ਫਾਇਦਾ।
ਕਰਿਆ ਬਿਜਲੀ ਲਾਈਟ ਦਿੱਤੇ ਫੁੱਲ।
ਤੇ ਉਧਰ ਅਕਾਲੀ ਦਲ ਬੀਬੀ ਕਹਿੰਦੀ ਏਮਜ ਬਣਾਇਆ।
ਉਹ ਤਾਂ ਨਹੀਂ ਗਿਣਦੇ ਗੁਣਦੇ ਨਹੀਂ।
ਅਸੀਂ ਆਪਾਂ ਤਾਂ ਬਾਈ ਅਕਾਲੀ ਦਲ ਦੇ ਪੱਕੇ ਸਪੋਰਟਰ ਹੈ। ਸਾਨੂੰ ਤਾਂ ਅਕਾਲੀ ਦਲ ਹੀ ਵਧੀਆ ਲੱਗਦਾ ਬਾਈ, ਜਿੰਨੇ ਕੰਮ ਉਹ ਕਰਕੇ ਯਾਰ ਕੋਈ ਕਰ ਹੀ ਨਹੀਂ ਸਕਦਾ।
ਆਪ ਪਾਰਟੀ ਵਾਲੇ?
ਮੈਂ ਕਿਹਾ ਸਵਾਲ ਹੀ ਪੈਦਾ ਨਹੀਂ ਬਾਈ ਯਾਰ।
ਲੋਕ ਸਭਾ ਚੋਣਾਂ ਨੂੰ ਲੈ ਕੇ ਅਸੀਂ ਵੱਖ-ਵੱਖ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਦੀ ਰਾਏ ਜਾਣਨ ਦੀ ਕੋਸ਼ਿਸ਼ ਕਰ ਰਹੇ ਹਾਂ ਵੀ ਲੋਕ ਸਿਆਸੀ ਪਾਰਟੀਆਂ ਨੂੰ ਲੈ ਕੇ, ਲੀਡਰਾਂ ਨੂੰ ਲੈ ਕੇ, ਕੈਂਡੀਡੇਟਾਂ ਨੂੰ ਲੈ ਕੇ ਕੀ ਸੋਚ ਰਹੇ ਨੇ। ਤੇ ਅੱਜ ਅਸੀਂ ਪਹੁੰਚੇ ਹਾਂ ਪਿੰਡ ਜੱਸੀ ਪੌ ਵਾਲੀ, ਜਿੱਥੇ ਪਹਿਲਾਂ ਇਹ ਦੱਸਣਾ ਚਾਹਾਂਗੇ ਬਹੁਤ ਹੀ ਪਿਆਰੀ ਇੱਕ ਜਿਹੜੀ ਹੈਗੀ ਧਰਮਸ਼ਾਲਾ ਬਣੀ ਹੋਈ ਹੈ। ਸ਼ਾਇਦ ਇਹ ਬਠਿੰਡੇ ਦੇ ਵਿੱਚ ਤਾਂ ਇਸ ਤਰ੍ਹਾਂ ਦੀ ਜਿਹੜੀ ਪੁਰਾਣੀ ਹੈ ਧਰਮਸ਼ਾਲਾ ਨਹੀਂ ਬਣੀ ਹੋਊ। ਇਹਦੇ ਵਿੱਚ ਕਾਫੀ ਲੋਕ ਬੈਠੇ ਆ, ਅਸੀਂ ਗੱਲਬਾਤ ਉਹਨਾਂ ਨਾਲ ਕਰਾਂਗੇ ਵੀ ਉਹ ਸਿਆਸੀ ਪਾਰਟੀਆਂ ਬਾਰੇ ਕੀ ਸੋਚਦੇ ਆ। ਬਠਿੰਡਾ ਲੋਕ ਸਭਾ ਸੀਟ ਤੇ ਅਸੀਂ ਗੱਲ ਕਰ ਰਹੇ ਹਾਂ। ਵੱਖ-ਵੱਖ ਜਿਹੜੇ ਲੋਕ ਹੈਗੇ ਆ ਉਹ ਕੀ ਇਹਦੇ ਬਾਰੇ ਕਹਿੰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਜਿਵੇਂ ਬੀਬੀ ਹਰਸਿਮਰਤ ਕੌਰ ਰਹੇ, ਉਹਨਾਂ ਦਾ ਕਿਵੇਂ ਲੱਗਦਾ ਸਾਰਾ ਕੰਮਕਾਰ ਕਾਰਜ ਜੋ?
ਵਧੀਆ ਸੀ।
ਵਧੀਆ ਸੀਗਾ, ਵਧੀਆ ਕੀਤੇ ਕੰਮਕਾਰ?
ਹਾਂ ਹਾਂ।
ਦੂਜੀਆਂ ਗੁਰਮੀਤ ਸਿੰਘ ਖੁੱਡੀਆਂ ਉੱਠੇ ਆ ਦੂਸਰੇ ਆਮ ਆਦਮੀ ਪਾਰਟੀ ਦੇ।
ਸਾਨੂੰ ਤਾਂ ਕਦੇ ਸ਼ਕਲ ਨਹੀਂ ਵਿਖਾਈ ਉਹਨੇ।
ਅੱਛਾ, ਆ ਰਹੇ ਆ ਹੁਣ ਕਹਿੰਦੇ।
ਆ ਜਾਣਦੇ ਆਪਾਂ ਨੂੰ ਕਿਤੇ।
ਤੇ ਇੱਕ ਮਲੂਕਾ ਸਾਹਿਬ ਦੇ ਨੂੰਹ ਹੈਗੇ ਆ, ਉਹ ਬੀਜੇਪੀ 'ਚ ਰਲੇ ਆ ਹੁਣ।
ਰਲ ਗਏ।
ਹਾਂ, ਤੇ ਕਹਿੰਦੇ ਵੀ ਉਹਨਾਂ ਨੂੰ ਟਿਕਟ ਵੀ ਮਿਲ ਸਕਦੀ ਹੈ ਬਠਿੰਡਾ ਤੋਂ। ਕਿਵੇਂ ਦੇਖਦੇ ਹੋ ਫਿਰ ਵੀ ਅਕਾਲੀ ਦਲ ਨੂੰ ਨੁਕਸਾਨ ਹੋਊ ਇਹਦਾ?
ਹੁਣ ਕੋਈ ਨਹੀਂ ਵੋਟ ਪਾਉਂਦਾ ਉਹਨੂੰ।
ਪਾਉਂਦਾ ਨਹੀਂ?
ਨਾ।
ਕੀਤੇ ਆ, ਬਹੁਤ ਵਧੀਆ ਕੰਮ ਕੀਤੇ ਆ।
ਕੀ ਕੰਮ ਕੀਤਾ ਵਧੀਆ?
ਕੰਮ ਹੁਣ ਬਿੱਲ ਹੋ ਗਏ ਮਾਫ ਹੋ ਗਏ, ਹੋਰ ਜਿਵੇਂ ਨੌਕਰੀਆਂ ਕਹਿੰਦੇ ਦਿੱਤੀਆਂ ਦਿੱਤੀਆਂ ਹੋਣਗੀਆਂ।
ਅੱਛਾ।
ਕਿਹਨੂੰ ਦਿੱਤੀ? ਆਪਣੇ ਪਿੰਡ ਦਿੱਤੀ ਕਿਸੇ ਨੂੰ?
ਅੱਛਾ।
ਹੈਂ।
ਤੇ ਦੂਸਰਾ ਕਿਵੇਂ ਦੇਖਦੇ ਹੋ ਕਾਂਗਰਸ ਨੂੰ, ਬੀਜੇਪੀ ਨੂੰ?
ਨਹੀਂ, ਆਪਾਂ ਉਹਨਾਂ ਨੂੰ ਨਹੀਂ ਕਹਿੰਦੇ।
ਹੈ, ਵਧੀਆ ਨਹੀਂ ਲੱਗਦੇ?
ਨਾ।
ਕੀ ਗੱਲ ਹੋ ਗਈ?
ਕਿਸਾਨ ਤਾਂ ਉੱਥੇ ਬੈਠੇ ਆ, ਉਹਨਾਂ ਨੂੰ ਕੀ ਕਰਨਾ ਵੋਟਾਂ ਪਾ ਕੇ।
ਅੱਛਾ।
ਬਠਿੰਡੇ ਤੋਂ ਵੀ ਬਸ ਠੀਕ ਆ, ਜਿਵੇਂ ਉਹ ਕਹੇ ਤਾਂ ਉਹ ਚੋਬਰ ਨੇ ਉਵੇਂ ਹੀ ਗੱਡੀ ਚੱਲਦੀ ਹੈ।
ਹੂੰ। ਅੱਛਾ, ਨਹੀਂ ਤੁਸੀਂ ਵੀ ਪਾਉਂਦੇ ਹੁੰਦੇ ਵੋਟ ਤਾਂ?
ਹਾਂਜੀ ਬਸ। ਵੋਟ ਤਾਂ ਪਾਉਣੇ ਆ। ਹਾਂ।
ਅੱਛਾ, ਕਿਹੜਾ ਲੀਡਰ ਵਧੀਆ ਲੱਗਦਾ?
ਉਹ ਲੀਡਰ ਤਾਂ ਸਾਨੂੰ ਤਾਂ ਸਾਰੇ ਚੰਗੇ, ਉਹ ਗੱਲ ਇੰਨੀ ਹੈਗੀ ਆ ਵੀ ਸਾਰੇ ਇੱਕੇ ਬਾੜੀ ਦੇ ਬੱਚੇ ਆ।
ਹਾਂ
ਕੋਈ ਤਾਂ ਵੜ ਗਿਆ ਕਾਂਗਰਸ 'ਚ, ਕੋਈ ਵੜ ਗਿਆ ਭਾਜਪਾ 'ਚ, ਵੀ ਇਹ ਸਾਰੇ ਇੱਕੇ ਬਾੜੀ ਦੇ ਬੱਚੇ ਹੈਗੇ।
ਹਾਂ ਹਾਂ। ਅੱਛਾ,
ਕੰਮ ਕੋਈ ਨਹੀਂ ਕਰਦਾ। ਬਾਕੀ ਰਾਤ ਦੇ ਪੂਰਾ ਪੁੱਤ ਬਖਸ਼ਦੇ ਆ ਵੀ ਆਹ ਕਰ ਦਿਆਂਗੇ, ਜੋ ਕਰ ਦਿਆਂਗੇ। ਪਹਿਲਾਂ ਤਾਂ ਸਾਡਾ ਪਾਣੀ ਦਾ ਮਸਲਾ ਹੱਲ ਨਹੀਂ ਹੋਇਆ।
ਕੀ ਲੱਗਦਾ ਫਿਰ ਐਤਕੀ?
ਕੋਈ ਪਤਾ ਨਹੀਂ ਲੱਗਦਾ ਆਪਾਂ ਨੂੰ ਤਾਂ ਵੈਸੇ ਅਨਪੜ੍ਹ ਬੰਦੇ, ਕੋਈ ਪਤਾ ਨਹੀਂ ਲੱਗਦਾ।
ਹੈਂ? ਅਨਪੜ੍ਹ ਲੀਡਰ ਨਹੀਂ ਕੋਈ ਵਧੀਆ ਲੱਗਦਾ ਬਠਿੰਡਿਓ?
ਹੂੰ ਹੂੰ।
ਕਿਆ
ਕੀ ਪਤਾ ਲੱਗਦਾ ਵੀ ਕਿਹੜਾ ਲੀਡਰ ਬਣੂਗਾ।
ਨਹੀਂ ਵਧੀਆ ਲੱਗਦਾ ਕੋਈ ਲੀਡਰ ਤੁਹਾਨੂੰ ਵਧੀਆ ਵੀ ਆਹ ਬੰਦਾ ਲੀਡਰ ਵਧੀਆ ਯਾਰ, ਲੋਕਾਂ ਦੀ ਗੱਲ?
ਸਾਨੂੰ ਤਾਂ ਵਧੀਆ ਕੋਈ ਟੱਕਰੇ ਨਹੀਂ ਕਦੋਂ, ਪਾਣੀ ਦਾ ਤਾਂ ਮਸਲਾ ਮਾ ਇਹ ਰੋਈ ਜਾਂਦਾ।
ਅੱਛਾ,
ਕੋਈ ਲੀਡਰ ਆਇਆ ਹੀ ਨਹੀਂ ਚੰਗਾ।
ਆਪ ਪਾਰਟੀ ਵਾਲੇ ਨਹੀਂ ਵਧੀਆ ਹੈਗੇ ਕਿਆ?
ਹੂੰ। ਕੋਈ ਵੀ ਨਹੀਂ ਆਏ।
ਉਹ ਕਹਿੰਦੇ ਕੰਮ ਅਸੀਂ ਮਿੰਟੋ ਮਿੰਟ ਹੀ ਕਰਾਉਣੇ ਆ।
ਤੇ ਮਿੱਟੀ ਮਿੱਟੀ ਸਾਡਾ ਤਾਂ ਕੰਮ ਹੋਇਆ ਨਹੀਂ ਫਿਰ।
ਅੱਛਾ, ਸਿਕੰਦਰ ਸਿੰਘ ਮਲੂਕਾ ਦਾ ਬਹੁਤ ਆਧਾਰ ਹੈ
ਹੂੰ।
ਆਧਾਰ ਆ ਉੱਥੇ, ਉਹ ਹਲਕੇ 'ਚ ਇੱਧਰ ਹੈ ਨਹੀਂ ਕੋਈ।
ਇੱਧਰ ਨਹੀਂ। ਤੇ ਸਰਕਾਰ ਦੇ 2-2.5 ਸਾਲ ਹੋ ਗਏ, 2.25 ਸਾਲ, ਕਿਵੇਂ ਦੇਖਦੇ ਹੋ ਕੰਮ ਕਾਰ ਨੂੰ ਆਮ ਆਦਮੀ ਪਾਰਟੀ ਦੇ?
ਕੋਈ ਕੰਮ ਕਾਰ ਨਹੀਂ ਕੀਤਾ ਇਹਨੇ।
ਕਿਆ
ਸਾਡੇ ਪਿੰਡ 'ਚ ਵਿਖਾਓ ਭੋਰਾ ਵਿਖਾਓ ਕੀਤਾ।
ਉਹ ਕਹਿੰਦੇ ਅਸੀਂ 40,000 ਨੌਕਰੀਆਂ ਦੇ ਦਿੱਤੀਆਂ ਮੰਤ
ਦਿੱਤੀਆਂ ਹੋਣਗੀਆਂ ਆਪਦੇ ਕੋਈ ਰਿਸ਼ਤੇਦਾਰਾਂ ਨੂੰ ਦਿੱਤੀਆਂ, ਸਾਨੂੰ ਕੋਈ ਹੋਰ ਤਾਂ ਨਹੀਂ ਕਿਸੇ ਨੂੰ ਦਿੱਤੀਆਂ।
ਤੇ ਬੋਰਡ ਲੱਗਿਆ ਮੁੱਖ ਮੰਤਰੀ ਸਾਹਿਬ ਦੇ।
ਲੱਗੀ ਜਾਣ ਦੇ, ਉਹ ਬੱਸਾਂ 'ਤੇ ਲੱਗੇ ਆ।
ਹੂੰ।
ਫਿਰ
ਬਿਜਲੀ ਫ੍ਰੀ ਕਰਤੀ ਕਹਿੰਦੇ।
ਬਿਜਲੀ ਫਰੀ, ਉਹ ਵੀ ਪਤਾ ਲੱਗੂ ਜਦੋਂ ਇਕੱਠੇ ਬਿੱਲ ਆਉਣ ਲੱਗੇ। ਹੁਣ ਤਾਂ ਫਰੀ ਕਰਤੀ ਉਹਨੇ।
ਹੂੰ।
ਆਪਾਂ ਤਾਂ ਬਾਈ ਅਕਾਲੀ ਦਲ ਦੇ ਪੱਕੇ ਸਪੋਰਟਰ ਹੈ।
ਕਿਵੇਂ?
ਸਾਨੂੰ ਤਾਂ ਅਕਾਲੀ ਦਲ ਹੀ ਵਧੀਆ ਲੱਗਦਾ ਬਾਈ, ਜਿੰਨੇ ਕੰਮ ਉਹ ਕਰਕੇ ਯਾਰ ਕੋਈ ਕਰ ਹੀ ਨਹੀਂ ਸਕਦਾ।
ਆਪ ਪਾਰਟੀ ਵਾਲੇ?
ਮੈਂ ਕਿਹਾ ਸਵਾਲ ਹੀ ਪੈਦਾ ਨਹੀਂ ਬਾਈ ਯਾਰ।
ਕਾਂਗਰਸ ਵਾਲੇ ਵੀ ਨਹੀਂ?
ਮੈਂ ਕਿਹਾ ਅਕਾਲੀ ਦਲ ਜਿੰਨਾ ਹੀ ਕੰਮ ਕਰ ਗਿਆ ਤੇ ਮੈਨੂੰ ਗਿਣਾ ਦੇ ਕੋਈ ਬੰਦਾ ਵੀ ਉਸ ਤੋਂ ਬਾਅਦ ਉਹਨਾਂ ਨੇ ਕੋਈ ਹੋਰ ਕੰਮ ਕੀਤਾ ਆਮ ਪਾਰਟੀ ਵਾਲਿਆਂ ਨੇ। ਆਮ ਪਾਰਟੀ ਵਾਲਾ MLA ਫੜਿਆ ਗਿਆ, ਠੀਕ ਹੈ। ਉਸ ਤੋਂ ਬਾਅਦ ਆਮ ਕਿਹੜਾ ਸੀਗਾ ਉਹ ਅਮਿਤ ਰਤਨ, ਠੀਕ ਹੈ, ਉਹ ਫੜਿਆ ਗਿਆ ਉਧਰ ਰਿਸ਼ਵਤਖੋਰੀ 'ਚ।
ਕਿਹੜਾ ਐਮਐਲਏ? ਅੱਛਾ।
ਉਸ ਤੋਂ ਬਾਅਦ ਕੋਈ ਲਾਤਾ ਇੱਥੇ ਹਲਕਾ ਇੰਚਾਰਜ ਮਦਨ ਲਾਲ ਅਗਰਵਾਲ, ਅਸੀਂ ਤਾਂ ਦੇਖਿਆ ਨਹੀਂ ਉਹ ਕਿਤੇ ਇੱਥੇ ਕਿਸੇ ਦੇ ਭੋਗ 'ਤੇ ਵੀ ਆਇਆ ਹੋਵੇ, ਹੋਰ ਤਾਂ ਦੂਰ ਰਹਿ ਗਈ ਗੱਲ।
ਹੂੰ ਹੂੰ। ਮੁੱਖ ਮੰਤਰੀ ਸਾਹਿਬ ਨੇ ਬੋਰਡ ਲਾ ਦੇ ਬਾਪੂ ਜੀ ਸੜਕਾਂ ਤੇ, ਉਹ ਕਹਿੰਦੇ ਵੀ ਨੌਕਰੀਆਂ ਦਿੱਤੀਆਂ ਸੀ 40,000।
ਉਹ ਸਮਝ ਗਿਆ ਤੁਹਾਡੀ ਗੱਲ, ਮੰਨਦੇ ਆ ਵੀ ਦਿੱਤੀਆਂ ਹੋਣਗੀਆਂ ਬਈ ਨੌਕਰੀਆਂ।
ਹੈਂ?
ਨੌਕਰੀਆਂ ਤਾਂ ਦਿੱਤੀਆਂ ਹੋਣਗੀਆਂ, ਪਰ ਜਿਹੜੇ ਲਿਹਾਜ਼ ਵਿਆਜ ਵਾਲੇ ਆ ਉਹ ਉਹਨਾਂ ਨੂੰ ਦੇ ਦਿੱਤੀਆਂ ਹੋਣਗੀਆਂ, ਬਸ ਗੱਲ ਖਤਮ ਆ ਗਈ।
ਤੇ ਸਾਰੀਆਂ ਪਾਰਟੀਆਂ ਤੁਹਾਨੂੰ ਕਿਵੇਂ ਲੱਗਦੀਆਂ, ਇੱਕੋ ਜਿਹੀਆਂ ਲੱਗਦੀਆਂ?
ਮੈਨੂੰ ਤਾਂ ਇੱਕੋ, ਮੈਂ ਤੁਹਾਨੂੰ ਦੱਸਤਾ ਵੀ ਇੱਕੋ ਹੀ ਆ ਸਾਰੇ।
ਹਾਂ। ਅੱਛਾ
ਹਾਂ, ਕੋਈ ਘੱਟ ਨਹੀਂ। ਇੱਥੇ ਆ ਕੇ ਹੱਥ ਬੰਨ੍ਹ ਜਾਣਗੇ, ਹੱਥ ਤਾਂ ਅਸੀਂ ਵੀ ਬੰਨਣ ਜਾਂਦੇ ਵੀ ਸਾਨੂੰ ਦਿਓ ਜੀ ਮਹਾਰਾਜ ਜੀ ਵੋਟ ਹੈਂ, ਤੇ ਕੰਮ ਕੋਈ ਨਹੀਂ ਸਿਰੇ ਦੇ ਲਾਉਂਦੇ, ਬਸ ਗੱਲ ਕਰ।
ਅੱਛਾ, ਤੁਸੀਂ ਵੀ ਉੱਠ ਖੜੋ ਇੱਕ ਵਾਰੀ ਇਲੈਕਸ਼ਨ ਕਿ ਨਹੀਂ, ਉੱਠ ਖੜੋ ਵੋਟਾਂ 'ਚ।
ਨਹੀਂ ਜੀ, ਮੁੰਡੇ ਆਪਣੀ ਮੰਗਰੀ ਕਰਕੇ ਆਪਾਂ ਹੁਣ ਉੱਠਣ ਵਾਲੇ ਨਹੀਂ ਗੇ, ਐਵੇਂ ਆਪਾਂ ਤੁਹਾਨੂੰ ਆਖ ਦਈਏ ਵੀ ਉੱਠਾਂਗੇ।
ਵੋਟ ਪਾਉਣੇ ਹੁੰਦੇ ਹੋ ਤੁਸੀਂ?
ਹਾਂ।
ਕਿਹਨੂੰ ਪਾਉਣੇ ਪਾਈ ਸੀਗੀ?
ਮਾਨ ਇਸ ਨੂੰ ਪਾਈ ਸੀਗੀ ਮਾਨ ਨੂੰ।
ਸਿਮਰਨਜੀਤ ਮਾਨ ਨੂੰ?
ਨਾ, ਦੂਜੇ ਜਿਹੜਾ ਭਗਵੰਤ ਮਾਨ।
ਹਾਂ, ਭਗਵੰਤ ਮਾਨ ਨੂੰ ਪਾਈ ਸੀ।
ਹਾਂ, ਵਧੀਆ ਕਿ ਦੋ ਨੌਕਰ ਲਾਤੇ ਸਾਡੇ ਵੱਡੇ ਕਾਲਜਾਂ 'ਚ।
ਕਿਵੇਂ ਲੱਗਦਾ ਭਗਵੰਤ ਮਾਨ, ਵਧੀਆ ਲੱਗਦਾ?
ਭਗਵੰਤ ਮਾਨ ਨੇ ਸਾਡੇ ਇੱਕ ਘਰ ਦੇ ਦੋ।
ਅਕਾਲੀ ਦਲ ਕਿਵੇਂ ਲੱਗਦਾ ਹੈ?
ਅਕਾਲੀ ਦਲ ਦਾ ਹੁਣ ਅਸੀਂ ਤਾਂ ਅਕਾਲੀ ਦਲ ਨੂੰ ਨਾ ਮਾੜਾ ਆਖੀਏ ਨਾ ਚੰਗਾ, ਸਾਨੂੰ ਨਹੀਂ ਪਤਾ ਅਕਾਲੀ ਦਲ, ਅਸੀਂ ਤਾਂ ਹੁਣ ਵੀ ਮਾਨ ਨੂੰ ਪਾਵਾਂਗੇ।
ਤੇ ਕਾਂਗਰਸ ਵਾਲੇ?
ਕਾਂਗਰਸ ਲੱਗਦਾ ਵੀ ਇਹ ਇੱਥੇ ਵੱਧ ਜਾਊਗੀ ਪੰਜਾਬ ਸੀਟਾਂ, ਆਪਣਾ ਇਹ ਕਾਂਗਰਸ ਨੂੰ ਆਪਾਂ ਵੋਟ ਨਹੀਂ ਪਾਉਂਦੇ।
ਕਿਹੜਾ ਵਧੀਆ ਲੱਗਦਾ ਤੁਹਾਨੂੰ ਲੀਡਰ?
ਬਠਿੰਡੇ ਤੋਂ ਤਾਂ ਵੇਖੋ ਜੀ, ਆਵਾਜ਼ ਤਾਂ ਕਿਹੜਾ ਸਿਮਰਤ ਦੀ ਆ ਰਹੀ ਹੈ ਜੀ, ਫਿਰ ਵੇਖੋ ਗਾਹਾਂ ਜੀ।
ਤੇ ਹੁਣ ਜਿਵੇਂ ਮਲੂਕਾ ਸਾਹਿਬ ਦੀ ਨੂੰਹ ਵੱਖਰੇ ਤੌਰ ਤੇ ਬੀਜੇਪੀ ਵੱਲੋਂ ਲੜ ਸਕਦੀ ਚੋਣ, ਉਹਦੇ ਨਾਲ ਕੋਈ ਲੱਗਦਾ ਵੀ ਫਰਕ ਪਊ ਅਕਾਲੀ ਦਲ ਦੀ ਵੋਟ ਤੇ?
ਹਾਂਜੀ ਹਾਂਜੀ। ਨਾ ਜੀ, ਮੁਸ਼ਕਲ ਹੈ ਜੀ, ਮੁਸ਼ਕਲ ਮੁਸ਼ਕਲ ਹੈ ਜੀ।
ਕਿ ਨਹੀਂ?
ਬੀਬਾ ਦੀ ਜ਼ਿਆਦਾ ਆਵਾਜ਼ ਆ ਰਹੀ ਹੈ ਜੀ, ਵੀ ਕੱਢ ਸਕਦੇ ਆ।
ਤੇ ਆਮ ਆਦਮੀ ਪਾਰਟੀ ਦੇ ਕੰਮ ਵਧੀਆ ਲੱਗਦੇ?
ਕੰਮ ਤਾਂ ਮੰਨ ਲਓ ਚਲੋ ਕਰੀ ਤਾਂ ਠੀਕ ਜਾਂਦੀ ਸਰਕਾਰ, ਗੱਲ ਕਰਾਂ ਮੰਨ ਲਓ ਲੀਡਰ ਪਹੁੰਚ ਹੀ ਨਹੀਂ ਰਹੇ ਪਿੰਡਾਂ 'ਚ, ਮਤਲਬ ਬਣੇ ਆ ਗੇੜੇ ਨਹੀਂ ਮਾਰੇ ਪਿੰਡਾਂ 'ਚ ਕੋਈ। ਜੇ ਪਿੰਡਾਂ 'ਚ ਆਉਣ ਤਾਂ ਮਾੜਾ ਮੋਟਾ ਲੋਕ ਵੀ ਨਾਲ ਜੁੜਨ ਨਾ ਫੇਰ ਹੀ।
ਅੱਛਾ।
ਪਹਿਲਾਂ ਉਹ ਰਤਨ ਸੀ, ਨਾ ਉਹਨੇ ਗੇੜਾ ਮਾਰਿਆ, ਨਾ ਇਹਨੇ ਕਿਤੇ ਮਾਰਿਆ ਗੇੜਾ ਕਿਤੇ।
ਅੱਛਾ।
ਮਾੜਾ ਮੋਟਾ ਜੇ ਪਿੰਡਾਂ 'ਚ ਗੇੜਾ ਮਾਰਨ ਤਾਂ ਕੋਈ ਮਾੜਾ ਮੋਟਾ ਫਰਕ ਤਾਂ ਪੈਂਦਾ ਹੀ ਹੈ ਵੋਟਾਂ ਦਾ।
ਫੇਰ ਹੋਊ ਹੈਂ।
ਹਾਂਜੀ। ਹੁਣ ਵੇਖੋ ਸ਼ਹਿਰ 'ਚੋਂ ਵੀ ਮੰਨ ਲਓ ਜੇ ਜਾਣੇ ਜੁਨੇ ਪਤਾ ਕਰਦੇ ਆ, 100% ਤਾਂ ਲੋਕ ਸਿਮਰਤ ਨੂੰ, ਬੀਬਾ ਨੂੰ ਹੀ ਚਾਹੁੰਦੇ ਆ।
ਅੱਛਾ, ਠੀਕ ਹੈ।
ਹਾਂ,
ਹਰਸਿਮਰਤ ਜਿੱਤੂ ਸਾਡੇ ਤਾਂ।
ਅੱਛਾ, ਕਿਵੇਂ ਕਿਹੜੇ ਪੱਖੋਂ ਲੱਗਦਾ ਤੁਹਾਨੂੰ?
ਤੇ ਬੀਬਾ ਹਰਸਿਮਰਤ ਨੇ ਵਿਕਾਸ ਬਹੁਤ ਕਰਿਆ ਬਠਿੰਡਾ ਜ਼ਿਲ੍ਹੇ ਦਾ।
ਤੇ ਸਰਕਾਰ ਵੀ ਕਹਿੰਦੀ ਹੈ 2.25 ਸਾਲਾਂ ਦੀ ਨੌਕਰੀਆਂ ਦਿੱਤੀਆਂ, ਫ੍ਰੀ ਜਿਹੜੀ ਬਿਜਲੀ ਦੇ ਰਹੇ ਹਾਂ, ਹੋਰ ਰਿਸ਼ਵਤ ਘੱਟ ਗਈ।
ਸਰਕਾਰ ਤਾਂ ਬਹੁਤ ਕੁਝ ਕਹਿੰਦੀ ਹੁੰਦੀ ਆ ਹੁਣ ਆਪਦੇ, ਸਰਕਾਰ ਆਪ ਕਿਵੇਂ ਨਿੰਦੂਗੀ?
ਹੂੰ
ਸਰਕਾਰ ਤਾਂ ਕਹੂਗੀ ਅਸੀਂ ਵਿਕਾਸ ਕਰਿਆ।
ਹੂੰ। ਜਿਹੜੇ ਹੋਰ ਬੇਅਦਬੀ ਦੇ ਮਸਲੇ ਜਾਂ ਹੋਰ ਅਕਾਲੀ ਦਲ ਨੂੰ ਜਿਹੜੀਆਂ ਵੱਡੀਆਂ ਸਮੱਸਿਆਵਾਂ ਆਈਆਂ, ਉਹ ਲੱਗਦਾ ਤੁਹਾਨੂੰ ਭਾਰੂ ਪੈਣਗੀਆਂ ਜਾਂ ਨਹੀਂ?
ਕੁਛ ਨਹੀਂ ਹੁੰਦਾ ਜੀ, ਵਿਕਾਸ ਵੀ ਤਾਂ ਕਰਿਆ।
ਹੂੰ।
ਇਹ ਤਾਂ ਹੁਣ ਗੱਲਾਂ।
8 ਨੇ ਉਹਨਾਂ ਕੋਲ MP ਦੀਆਂ ਅਤੇ ਇਹਨਾਂ ਕੋਲੇ ਦੋ, ਅਕਾਲੀਆਂ ਕੋਲੇ ਦੋ, BJP ਕੋਲੇ ਨੇ ਇੱਕ, ਮਾਨ ਕੋਲੇ ਹੈ।
ਅੱਛਾ। ਅੱਛਾ।
13 ਦੀਆਂ 13 ਹੈ ਅਤੇ ਐਤਕੀ ਵੀ ਮਿਲ ਜਾਣਗੇ।
ਹਾਂ ਹਾਂ। ਅੱਛਾ, ਤੇ ਮਾਨ ਨੂੰ ਕਿੰਨੀਆਂ ਆਉਣਗੀਆਂ ਆਪ ਵਾਲਿਆਂ ਨੂੰ?
ਆਪ ਵਾਲਿਆਂ ਨੂੰ ਮੈਂ ਕੀ ਕਹਿ ਸਕਦਾ ਮੈਂ ਆਪ ਵਾਲਿਆਂ ਨੂੰ? ਮੈਂ ਅਸੀਂ ਤਾਂ ਵੋਟ ਆਪ ਵਾਲਿਆਂ ਨੂੰ ਪਾਵਾਂਗੇ, ਵੋਟਾਂ ਦਾ ਸਾਨੂੰ ਨਹੀਂ ਪਤਾ ਵੀ ਕਿੰਨੀਆਂ ਆਉਣਗੀਆਂ।
ਅੱਛਾ, ਐਤਕੀ ਮਲੂਕਾ ਸਾਹਿਬ ਦੀ ਨੂੰਹ ਵੀ ਆ ਗਈ ਭਾਜਪਾ 'ਚ, ਜਿਵੇਂ ਉਹ ਕਹਿੰਦੇ ਉਹਨਾਂ ਨੂੰ ਟਿਕਟ ਮਿਲ ਸਕਦੀ ਹੈ, ਫਿਰ ਤੁਹਾਨੂੰ ਲੱਗਦਾ ਵੀ ਅਕਾਲੀ ਦਲ ਦਾ ਨੁਕਸਾਨ ਹੋ ਸਕਦਾ?
ਵਰਗੇ ਬਈ ਉਹ ਜਿਹੜੀ ਅਕਾਲੀ ਦਲ ਦੀ ਵੋਟ ਆ ਤਾਂ ਪੱਕੀ ਹੈ, ਜਿਨ੍ਹਾਂ ਦੀ ਵੋਟ ਹੁੰਦੀ ਹੈ ਉਹ ਤਾਂ ਪੱਕੀ ਹੁੰਦੀ ਹੈ ਜਿਹੜੇ ਬੰਦਿਆਂ ਦੀ, ਠੀਕ ਹੈ।
ਠੀਕ ਹੈ।
ਮੰਨ ਲਾ ਹੁਣ ਆਪਾਂ ਇੱਕ ਘਰੇ ਪੰਜ ਜੀ ਹਾਂ।
ਮਲੂਕਾ ਸਾਹਿਬ ਅਕਾਲੀ ਦਲ 'ਚ ਵੱਡੇ ਲੀਡਰ ਸੀ ਨਾ, ਤਾਂ ਕਹਿੰਦੇ ਆ ਵੀ ਉਹਦੀ ਵੋਟ ਸੀ ਜਿਹੜੀ ਜੁੜੀ ਹੋਈ ਸੀ ਉਹਨਾਂ।
ਨਹੀਂ ਨਹੀਂ ਬਈ, ਉਹ ਮੇਰੀ ਗੱਲ ਸੁਣੋ, ਮਲੂਕਾ ਸਾਹਿਬ ਹੀ ਦਿਖੇ ਇਹ ਤੋਂ ਪਹਿਲਾਂ ਨਾ ਉਹਨੇ ਕਿਤੇ ਇੰਟਰਸਟ ਲਿਆ।
ਹੂੰ
ਜਦੋਂ ਨਾ ਵੀ ਇਹਨਾਂ ਨੇ ਵੀ ਕਿਤੇ ਰਾਜਨੀਤੀ ਦੇ ਪਹਿਲਾਂ ਸੀਗੇ ਭਾਈ ਐਕਟਿਵ ਅਕਾਲੀ ਦਲ 'ਚ, ਇਹ ਸੀਗੀ ਕਿਤੇ ਆਪਾਂ ਨੂੰ ਦਿਖੀ ਹੋਵੇ, ਨੌਕਰੀ ਕੀਤੀ ਉਹਨੇ ਤਾਂ, ਉਹ ਕੀਤੀ, ਉਹਨੂੰ ਕੌਣ ਜਾਣਦਾ।
ਹੂੰ ਹੂੰ ਹੂੰ।
ਵਪਾਰੀ ਵਰਗ ਵੀ ਜ਼ਿਆਦਾ।
ਕਾਂਗਰਸ ਦਾ ਕਿਵੇਂ ਦੇਖਦੇ ਹੋ?
ਕਾਂਗਰਸ ਦਾ ਵੀ ਕੋਈ ਹੈ ਨਹੀਂ ਜੀ ਐਡਾ।
ਅੱਛਾ।
ਹਾਂ, ਥੋੜ੍ਹਾ ਜਿਹਾ ਇਹਨਾਂ ਨੇ ਵਿਕਾਸ ਵੱਧ ਕਰਿਆ ਹੋਇਆ ਬਠਿੰਡੇ ਦਾ, ਬੀਬਾ ਦੀ ਜ਼ਿਆਦਾ ਆਵਾਜ਼ ਆ ਰਹੀ ਹੈ।
ਅੱਛਾ, ਤੇ ਇੱਥੇ ਵੀ ਆਏ ਆ ਹਰਸਿਮਰਤ ਕੌਰ?
ਹਾਂ, ਆਏ ਜੀ, ਦੋ ਤਿੰਨ ਵਾਰੀ ਆਏ ਆ।
ਅੱਛਾ।
100% ਤਾਂ ਵੇਖੋ ਜੀ ਸ਼੍ਰੋਮਣੀ ਅਕਾਲੀ ਦਲ ਦੇ ਚਾਂਸ ਹੈਗੇ ਆ ਬਠਿੰਡਾ ਸੀਟ ਦੇ ਤਾਂ।
ਹੂੰ।
ਗਾਂਹ ਵੇਖੋ ਫਿਰ ਕੀ ਮਾਹੌਲ ਬਣਦਾ ਜੀ, ਬਾਕੀ ਲੋਕਾਂ ਦਾ ਨਹੀਂ ਪਤਾ ਕਿੱਧਰ ਨੂੰ ਹੋ ਜਾਣ।
ਜੇ ਬਿੱਲ ਇਕੱਠੇ ਆਏ ਫਿਰ ਪਤਾ ਲੱਗੂ।
ਭ੍ਰਿਸ਼ਟਾਚਾਰ, ਰਿਸ਼ਵਤ ਘਟ ਗਈ?
ਕੋਈ ਘਟਿਆ ਨਹੀਂ, ਪੈਸੇ ਨਾਲ ਕੋਈ ਕੰਮ ਨਹੀਂ ਕਰਦਾ।
ਅੱਛਾ।
ਹਾਂ।
ਤੁਸੀਂ ਗਏ ਸੀ ਕੋਈ ਕੰਮ ਕਰਾਉਣ?
ਹਾਂ।
ਅੱਛਾ।
ਸਭ ਪੈਸੇ ਮੰਗਦੇ ਆ, ਪੈਸੇ ਕੱਢੋ ਤੇ ਕੰਮ ਹੋ ਜੂ।
ਹੂੰ। ਹੂੰ।
ਮੇਰਾ ਮੁੰਡਾ ਪੱਕਾ ਸੀ PRTC 'ਚ, ਉਹ ਹਟਾਤਾ ਇਹਨੇ ਬਣਨ ਸਾਰ।
ਹੂੰ। ਹੂੰ। ਅੱਛਾ।
ਪਹਿਲਾਂ ਹਟਾ ਕੇ ਲਾਤਾ ਠੇਕੇ 'ਤੇ, ਫਿਰ ਠੇਕਾ ਸਿਸਟਮ ਹੀ ਖਤਮ ਕਰਤਾ, ਖਤਮ ਕਰਤਾ ਨੇ।
ਹੂੰ। ਹੂੰ।
ਹੁਣ ਫਿਰਦਾ ਘਰੇ।
ਅੱਛਾ।
ਇਹ ਦਿੱਤੀਆਂ ਨੌਕਰੀਆਂ ਨੇ।
ਅੱਛਾ, ਤੇ ਬੋਰਡ ਜੇ ਲਾਈ ਜਾਂਦੇ ਜਿਹੜੇ ਫਲੈਕਸਾਂ ਜੀਆਂ?
ਲਾਈ ਜਾਣ ਤੇ ਜਿੰਨੇ ਮਰਜ਼ੀ ਲਾਈ ਜਾਣ, ਫਲੈਕਸਾਂ ਨਾਲ ਤਾਂ ਵੋਟਾਂ ਨਹੀਂ ਪੈਣੀਆਂ।
ਹੂੰ। ਅੱਛਾ ਬਾਬਾ, ਤੁਹਾਨੂੰ ਪਤਾ ਹੈ, ਕਿਵੇਂ ਸੁਣਦੇ ਰਹੇ ਨੇ ਉਹ ਖਬਰਾਂ?
ਉਹ ਪਤੰਦਰਾ ਜਦੋਂ ਦੀ ਸਰਕਾਰ ਗਈ ਹੈ ਅੰਗਰੇਜ਼, ਉਦੋਂ ਦਾ ਪਤਾ ਹੈ।
ਅੱਛਾ।
ਜਦੋਂ ਦੀ ਸਰਕਾਰ ਇੱਥੋਂ ਗਈ ਆ ਅੰਗਰੇਜ਼ਾਂ ਦੀ ਕੱਢੀ ਆ, ਉਹਨਾਂ ਦਾ ਪਤਾ ਵੀ ਪਹਿਲਾਂ ਕੌਣ ਬਣਿਆ ਪ੍ਰਧਾਨ ਮੰਤਰੀ, ਉਸ ਤੋਂ ਬਾਅਦ ਕੌਣ ਬਣਿਆ, ਉਸ ਤੋਂ ਬਾਅਦ ਕਿੰਨੀ ਕੁ ਨੌਕਰੀ ਕਰੀ। 50-60 ਸਾਲ ਕਰ ਗਈ ਕਾਂਗਰਸ ਰਾਜ ਦਿੱਲੀ 'ਚ।
ਅੱਛਾ, ਕਿੰਨਾ ਪੜ੍ਹੇ ਹੋ ਬਾਪੂ ਤੁਸੀਂ?
ਅਨਪੜ੍ਹ ਹਾਂ।
ਅੱਛਾ, ਪਰ ਖਬਰਾਂ ਖੁਬਰਾਂ ਸੁਣਦੇ ਰਹਿੰਦੇ ਹੋ?
ਹਾਂ, ਰੇਡੀਓ ਮੇਰੇ ਕੋਲ।
ਅੱਛਾ, ਰੇਡੀਓ ਹੈ। ਅੱਛਾ, ਪੱਕਾ ਸੁਣਦੇ ਹੋ ਹੈਂ?
ਜਮਾ।
ਅੱਛਾ।
ਦੋ ਟਾਈਮ ਮੈਂ ਪਿਆ ਮੰਜੇ 'ਤੇ ਜਾ ਕੇ ਬਟਨ ਦੱਬ ਦਿਆਂਗੇ, ਸਾਰੀ ਹਾਂ ਆਵਾਜ਼ ਆਈ ਜਾਂਦੀ ਹੈ।
ਅੱਛਾ। ਤੇ ਸਾਰਾ ਪਤਾ ਲੱਗੀ ਜਾਂਦਾ ਕੀ ਹੋ ਰਿਹਾ?
ਹਾਂ, ਜਮਾ ਟੋਟਲ।
ਅੱਛਾ।
ਹਾਂ, ਟੋਟਲ ਪਤਾ ਹੁਣ ਨਹੀਂ ਮੈਨੂੰ।
ਤੇ ਲੀਡਰ ਕਿਹੜਾ ਬਾਪੂ ਤੁਹਾਨੂੰ ਵਧੀਆ ਲੱਗਦਾ ਹੈ?
ਲੀਡਰ ਦਾ ਆਪਾਂ ਨੂੰ ਕੀ ਪਤਾ ਕਿਹੜਾ ਵਧੀਆ ਲੱਗਦਾ। ਅੱਜ ਤਾਂ ਜਿਹੜੀ ਤੈਨੂੰ ਇੱਕੋ ਹੀ ਗੱਲ ਦੱਸਦੀ।
ਉਹ ਅੱਛਾ, ਆਮ ਆਦਮੀ ਪਾਰਟੀ ਨੂੰ ਵੋਟ ਪਾ ਦਿੱਤੀ ਤੇ ਪਹਿਲਾਂ ਵੀ, ਪਹਿਲਾਂ ਤਾਂ ਹੋਊ ਆਮ।
ਦੋ ਵਾਰੀ ਪਾਈ, ਪਹਿਲਾਂ ਵੀ ਪਾਈ ਸੀ।
ਨਹੀਂ ਨਹੀਂ, ਇਹ ਤਾਂ ਹੁਣ ਆਈ ਆ ਪਾਰਟੀ, ਉਦੋਂ ਪਹਿਲਾਂ ਕਿਹੜਾ ਵਧੀਆ ਲੀਡਰ ਲੱਗਦਾ ਸੀ?
ਨਾ। ਕੀ?
ਪਹਿਲਾਂ ਇਹ ਤਾਂ 11 12 ਚ ਪਾਰਟੀ ਆਈ।
ਪਹਿਲਾਂ? ਪਹਿਲਾਂ ਤੂੰ ਗੱਲ ਸੁਣ,
ਹੂੰ।
ਇੱਥੇ ਮੇਰੇ ਮੂਹਰੇ ਜਿਵੇਂ ਚਰਨਜੀਤ ਤੂੰ ਕਰਤੀ, ਐਂ ਕਰਤੀ ਹੈਂ। ਉਹ ਜਦੋਂ ਮੈਂ ਸੱਚੀ ਗੱਲ ਆਖਤੀ ਅਕੇ ਯਾਰ ਕਿਹਨੂੰ ਵੋਟ ਪਾਏਗਾ? ਮੈਂ ਕਿਹਾ ਯਾਰ ਕਿਸੇ ਨੂੰ ਨਹੀਂ ਵੋਟ ਮੈਂ ਤਾਂ ਪਾਉਂਦਾ।
ਹਾਂ, ਕਾਂਗਰਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹੁਣ ਤਾਂ ਕੋਈ ਕਾਂਗਰਸ ਬਾਰੇ ਬਈ ਆਪਣਾ ਇੰਟਰਸਟ ਹੀ ਹੈ ਨਹੀਂ ਇਹਨਾਂ ਦਾ।
ਤੇ ਜੇ sidhu moose wala ਦਾ ਇਹਦੇ ਪਿਤਾ ਜੀ ਉਹ ਖੜੇ ਹੁੰਦੇ ਆ ਕਾਂਗਰਸ ਵੱਲੋਂ?
ਉਹ ਬਈ ਉਹਨੂੰ ਕਾਂਗਰਸ ਕੰਨੀ ਉਹ ਤਾਂ ਮੁਸ਼ਕਲ ਆ। ਹਾਂ, ਮੂਸੇ ਵਾਲੇ ਕਰਕੇ ਵੀ ਮੰਨ ਲਾ ਵੋਟ ਪੈ ਜੇ ਪੈ ਜੇ।
ਅੱਛਾ, ਜੇ ਆਜ਼ਾਦ ਖੜੇ ਹੁੰਦੇ ਤਾਂ ਫਾਇਦਾ।
ਹਾਂ, ਉਹ ਤਾਂ ਵੀ ਮੰਨ ਲਾ ਮੂਸੇ ਵਾਲੇ ਕਰਕੇ ਵੋਟ ਪੈ ਜੇ, ਭਾਵੇਂ ਫਿਰ ਕਿਸੇ ਪਾਰਟੀ 'ਚ ਹੋ ਜਾਣ ਜਾਂ ਆਜ਼ਾਦ ਹੋ ਜਾਣ, ਉਹ ਵੋਟ ਪੈ ਸਕਦੀ ਆ। ਵੀ ਹੋਰ ਵੋਟ ਉਹਨਾਂ ਨੂੰ ਕਾਂਗਰਸ ਦੀ ਕੋਈ ਆਪਾਂ ਨੂੰ ਦੀਂਦਾ ਨਹੀਂ ਹੈਗਾ ਬਈ।
ਅੱਛਾ, ਅਕਾਲੀ ਦਲ ਦੇ ਵਿੱਚ ਤੁਸੀਂ ਜਿਵੇਂ ਕਹਿੰਦੇ ਹੋ ਵੀ ਅਕਾਲੀ ਦਲ ਵਧੀਆ ਲੱਗਦਾ, ਅਕਾਲੀ ਦਲ ਦੇ ਵੀ ਕਾਫੀ ਦੋਸ਼ ਹੈਗੇ ਆ, ਬੇਅਦਬੀ ਦਾ, ਹੋਰ ਕਈ ਤਰ੍ਹਾਂ ਦੇ ਦੋਸ਼ ਗੰਭੀਰ।
ਹਾਂ ਬਾਈ, ਸਿੱਧ ਤਾਂ ਇੰਨਾ ਹੋਏ ਬਾਈ, ਸਿੱਧ ਤਾਂ ਇੰਨਾ ਹੋਏ, ਦੋਸ਼ ਤਾਂ ਹੁਣ ਲਾਈ ਜਾਂਦੇ ਆ।
ਹੂੰ। ਅਗਲਾ ਕਹਿੰਦਾ ਇਨਸਾਫ ਇਨਸਾਫ ਵੀ ਨਾ ਦਿੱਤਾ, 2 ਸਾਲ ਸਰਕਾਰ ਆਈ।
ਦੋਸ਼ ਤਾਂ ਹੁਣ ਮੋਦੀ ਤੇ ਵੀ ਲੱਗੀ ਜਾਂਦਾ ਵੀ ਭੈਣ ਚੋ ਇਹ ਸਿੱਖਾਂ ਵਾਸਤੇ ਹੈ ਹੀ ਸਭ ਤੋਂ ਮਾੜਾ।
ਹੂੰ।
ਵੀ ਇਹਦੀ ਸੋਚ ਜਿੰਨੀ ਸਿੱਖਾਂ ਵਾਸਤੇ ਘਟੀਆ ਸੋਚ ਆ, ਉਨੀ ਕਿਸੇ ਵਾਸਤੇ ਹੈ ਹੀ ਨਹੀਂ।
ਹੂੰ।
ਖਤਮ ਕਰਨਾ ਚਾਹੁੰਦਾ ਇਹ।
ਦੋ ਵਾਰੀ ਪ੍ਰਧਾਨ ਮੰਤਰੀ ਬਣ ਗਿਆ, ਤੀਜੀ ਵਾਰੀ ਕਹਿੰਦਾ 400 ਸੀਟ ਆਊ।
ਬਾਈ ਉਹ ਤਾਂ ਯਾਰ ਮੰਨ ਲਾ ਇਹ ਤਾਂ ਹੁਣ ਕਹਿਣ ਨੂੰ ਤਾਂ ਮੈਂ ਕਹਿ ਦੂੰਗਾ ਵੀ ਮੈਂ ਕੱਲ੍ਹ ਨੂੰ ਡਿਊਟੀ ਲੱਗੂ, ਰਹੂੰ ਤਾਂ ਘਰੇ ਹੀ।
ਹੂੰ। ਤੀਜੀ ਵਾਰ ਕਹਿੰਦੇ ਬਣ ਸਕਦਾ ਮੋਦੀ।
ਨਹੀਂ ਨਹੀਂ ਬਈ ਯਾਰ, ਉਹ ਤਾਂ ਗਾਂਹ ਦੀਆਂ ਗੱਲਾਂ ਰਹਿ ਗਈਆਂ ਵੀ ਆਪਣੇ ਜਿਹੜੇ ਇੱਧਰ ਤੁਹਾਨੂੰ ਮੈਂ ਸੀਟ ਦਾ ਦੱਸੀ ਜਾਂਦਾ ਨਾ, ਉਹ ਗਾਂਹ ਦੀਆਂ ਤਾਂ ਗੱਲਾਂ ਤਾਂ ਬਹੁਤ ਦੂਰ ਰਹਿ ਗਈਆਂ।
ਹੂੰ।
ਜੱਟਾਂ ਥੋੜਾ ਕੁਛ ਹੋ ਜਾਂਦਾ ਹੈ।
ਹੂੰ।
ਇਹਦੇ ਉੱਤੇ ਕੀ ਹੋਊਗਾ ਹੋਰ?
ਤੇ ਨਵੀਂ
ਝਾਕੇ ਨਾਲ ਬੈਠੇ ਹੋ ਉੱਥੇ, ਭੈਣ ਦੇ ਭੁੱਖੇ ਤੇ ਬੈਠੇ ਨੇ, ਪਰ ਮੱਛਰ ਲੜ ਜਾਂਦੇ ਆ ਜਿਹੜੇ।
ਹਾਂ,
ਉਹ ਦੂਜੀਆਂ ਪਾਰਟੀਆਂ ਵੀ ਹੈ, ਆਮ ਆਦਮੀ ਪਾਰਟੀ ਵਾਲੇ
ਕੋਈ ਵੇਖ ਜੋ ਬਈ ਕਿਹਨੂੰ ਪਾਉ, ਕਿਸੇ ਨੂੰ ਨਹੀਂ ਪਾਉਂਦੇ ਵੋਟ ਅਸੀਂ।
ਨੌਕਰੀਆਂ ਦਿੱਤੀਆਂ ਕਹਿੰਦੇ ਨੌਜਵਾਨਾਂ ਨੂੰ ਉਹਨਾਂ ਨੇ,
ਕੋਈ ਇਹਦੇ ਨੌਕਰੀਆਂ ਨੂੰ ਭਾਲਦਾ, ਨੌਜਵਾਨਾਂ ਨੂੰ ਨੌਕਰੀਆਂ ਭਾਲਦਾ।
40,000 ਨੌਕਰੀ ਦਿੱਤੀਆਂ ਭਗਵੰਤ ਮਾਨ ਕਹਿੰਦਾ।
ਹਾਂ ਹਾਂ, ਦੇ ਦੂਗਾ, ਸਭ ਨੂੰ ਦੇ ਦੂਗਾ।
ਆਪਾਂ ਕਿਤੇ ਦੱਸਣੇ ਭਰਾਵਾ, ਤੁਹਾਡੇ ਵਰਗਾ ਮਾਇਆ ਸੀ ਬੈਠੇ ਆ।
ਕਿਉਂ ਨਹੀਂ? ਫਿਰ ਵੀ ਲੀਡਰ ਕਿਹੜਾ ਵਧੀਆ ਲੱਗਦਾ, ਕੀ ਹੈ?
ਲੀਡਰ ਅਸੀਂ ਲੀਡਰ ਤਾਂ ਸਾਡੇ ਕੋਲ ਲੀਡਰ ਤਾਂ ਸਾਡੇ ਕੋਲ ਭਾਈ, ਸਾਡਾ ਤਾਂ ਲੀਡਰ ਹੀ ਹੈ।
ਹੂੰ ਕਿਉਂਕਿ ਜੇ ਤੁਸੀਂ ਚੰਗੇ ਬੰਦੇ ਨੂੰ ਵੋਟ ਪਾਓਗੇ ਫੇਰ ਹੀ ਪਾਲਿਸੀਆਂ ਚੰਗੀਆਂ ਹੋਣਗੀਆਂ।
ਸਾਰੇ ਹੁਣ ਤਾਂ ਕੁੱਲ ਪਹਿਲਾਂ ਹੁਣ ਤਾਂ ਕੁੱਲਾਂ ਦਾ ਚੰਗਾ ਤੇ ਮਗਰੋਂ ਹੱਥ ਫੇਰ ਜਾਂਦੇ ਸਾਡੇ ਕੋਲ।
ਨਹੀਂ, ਹੁਣ ਆਮ ਆਦਮੀ ਪਾਰਟੀ ਵਾਲੇ ਕਹਿੰਦੇ ਨੌਕਰੀਆਂ ਦੇ ਦਿੱਤੀਆਂ, ਬਿਜਲੀ ਫ੍ਰੀ ਆ, ਹੋਰ ਕਿੰਨਾ ਕੁਛ
ਤੇ ਫਿਰ ਬਿਜਲੀ ਇੱਕ ਫਾਇਦਾ ਬਹੁਤ ਕਰਿਆ ਵਿਚਾਰੇ ਨੇ, ਕਰਿਆ ਤਾਂ ਬਿਜਲੀ ਲਾਈਟ ਦਿੱਤੇ ਫੁੱਲ।
ਕਰਿਆ ਫਾਇਦਾ। ਅੱਛਾ, ਤੇ ਉਧਰ ਅਕਾਲੀ ਦਲ ਬੀਬੀ ਕਹਿੰਦੀ ਏਮਜ ਬਣਾਇਆ,
ਉਹ ਤਾਂ ਨਹੀਂ ਗਿਣਦੇ ਗੁਣਦੇ ਨਹੀਂ।
ਕਿਆ ਏਮਜ ਬਣਾਇਆ ਐਡਾ ਵੱਡਾ ਹਸਪਤਾਲ, ਯੂਨੀਵਰਸਿਟੀ।
ਆਏ ਨਹੀਂ ਬਣਾਉਣ ਕੀ ਆਖਣਾ ਯਾਰ।
ਅੱਛਾ, ਚਲੋ, ਤੁਹਾਨੂੰ ਕਿਵੇਂ ਲੱਗਦੇ ਨਵੀਂ ਸਰਕਾਰ ਦੇ ਕੰਮ ਜਿਹੜੇ ਆਪਣੇ 2.25 ਸਾਲ ਹੋ ਗਏ ਆਮ ਆਦਮੀ ਪਾਰਟੀ ਸਰਕਾਰ ਨੂੰ, ਮੁੱਖ ਮੰਤਰੀ ਭਗਵੰਤ ਮਾਨ ਹੈ?
ਠੀਕ ਹੀ ਹੈ ਜੀ। ਹਾਂ, ਠੀਕ ਹੈ ਜੀ।
ਅੱਛਾ, ਕਿਹੜਾ ਕੰਮ ਠੀਕ ਲੱਗਦਾ?
ਕੰਮ ਤਾਂ ਸਾਰੇ ਹੀ ਉਹਨਾਂ ਨੇ ਕਰਿਆ, ਠੀਕ ਹੀ ਕਰੀ ਜਾਂਦੇ ਆ ਜੀ।
ਅੱਛਾ
ਬਾਕੀ ਹੁਣ ਦੇਖੋ ਅੱਗੇ ਤੋਂ ਕੀ ਬਣਦਾ।
ਅੱਛਾ, ਅਕਾਲੀ ਦਲ ਦਾ ਕਿਵੇਂ ਲੱਗਦਾ?
ਅਕਾਲੀ ਦਲ ਦਾ ਤਾਂ ਬਠਿੰਡੇ ਤੋਂ ਤਾਂ ਲੱਗਦਾ ਵੀ ਲਾਈਨ ਕੁਛ ਲਾਈਨ ਡਿੱਗਣਗੇ।
ਅੱਛਾ, ਤੇ ਕਾਂਗਰਸ,
ਹਾਂ। ਕਾਂਗਰਸ ਦਾ ਨਹੀਂ ਕਹਿ ਸਕਦੇ।
ਭਾਜਪਾ ਵਾਲੇ,
ਇਹ ਤਾਂ ਇਕੱਠੀ ਹੈ ਜੀ ਸਾਰੇ।
ਫੁੱਲ ਵਾਲੇ?
ਹਾਂ।
ਵੋਟਾਂ ਦਾ ਕੀ ਲੱਗਦਾ ਐਤਕੀ?
ਵੋਟਾਂ ਦਾ ਕਿਹੜਾ ਆਪਦੇ ਕੁਰਸੀ 'ਤੇ ਜਿੱਤ ਕੇ ਅਗਲਾ ਕੁਰਸੀ 'ਤੇ ਬਹਿ ਜਾਂਦਾ, ਚੌਦਾਂ ਜੱਟਾਂ ਦੀ
ਅੱਛਾ
ਹੈ। ਜੱਟਾਂ ਨੂੰ ਕੋਈ ਨਹੀਂ ਸਿਆਣਦਾ ਮਗਰੋਂ।
ਅੱਛਾ,
ਆਪ ਜੱਟਾਂ ਦਾ ਕੀ ਹਾਲ ਹੈ?
ਤੇ ਮੋਦੀ ਦਾ ਕਹਿੰਦਾ 6-6 ਹਜ਼ਾਰ ਰੁਪਈਆ ਪਾਇਆ ਖਾਤਿਆਂ 'ਚ, ਆਉਂਦਾ ਨਹੀਂ?
ਆਉਂਦਾ ਹੀ ਨਹੀਂ। ਹਾਂ,
ਹੂੰ ਤੇ ਆਹ ਜਿਹੜੀ ਆਪ ਵਾਲੇ ਝਾੜੂ ਵਾਲੇ ਕਹਿੰਦੇ ਅਸੀਂ ਕਿਸਾਨਾਂ ਵਾਸਤੇ ਕਿੰਨਾ ਕੁਛ ਕਰਤਾ, ਮੁਆਵਜ਼ਾ ਦੇਤਾ, ਹੋਰ ਕਰਤਾ,
ਕੁਛ ਨਹੀਂ ਦਿੱਤਾ, ਐਵੇਂ ਮਾਰੀ ਜਾਂਦੇ ਜੱਕੜ।
ਦਿੱਤਾ ਨਹੀਂ? ਕਿੰਨੀ ਉਮਰ ਹੋ ਗਈ?
ਉਮਰ ਕਿਹੜੀ ਹੈਗੀ?
ਅੱਛਾ, ਕਿੰਨੀ ਹੈ?
ਹੋਰ
20 ਸਾਲ
ਹੋਊਗੀ 20-30 ਸਾਲ ਦੀ ਹੋਰ।
ਤਾਂ ਵੀ।
ਉਮਰ ਬਥੇਰੀ ਹੋ ਗਈ ਬਾਈ, 80-85 ਹੋ ਗਈ।
ਕਿੰਨੀ ਹੋ ਗਈ? ਅੱਛਾ, ਤੇ ਕਿਹੜਾ ਲੀਡਰ ਵਧੀਆ ਲੱਗਦਾ?
ਲੀਡਰ ਕਿਹੜਾ ਚੰਗਾ ਵਾ, ਜਨਤਾ ਵਾਸਤੇ ਚੰਗਾ ਹੀ ਹੈ, ਕਿਹੜਾ ਕਰੂਗਾ ਕੰਮ।
ਅੱਛਾ, ਐਤਕੀ ਬਠਿੰਡੇ ਤੋਂ ਕੀ ਲੱਗਦਾ?
ਹਾਂਜੀ, ਦੇਖੋ ਕੀ ਪਤਾ ਖਬਰੇ ਇਹੀ ਆ ਜਾਣਾ ਕੱਲ੍ਹ।
ਕੀ ਸੁਣਦੇ ਹੋ ਗੱਲਾਂ, ਕੀ ਹਵਾ ਚੱਲਦੀ ਹੈ
ਗੱਲਾਂ ਦਾ ਤਾਂ ਬਦਲਦੀ ਰਹਿੰਦੀ, ਹੁਣ ਕਿਸੇ ਦੀ ਇਤਬਾਰੀ ਨਹੀਂ,
ਲੀਡਰ ਦੀ ਕਿ ਲੋਕਾਂ ਦੀ?
ਨਾ ਲੋਕਾਂ ਦੀ ਇਤਬਾਰੀ ਹੈ ਨਾ ਲੀਡਰ ਦੀ।
ਅੱਛਾ,
ਪਾਰਟੀ ਦਾ ਕੋਈ ਪਤਾ ਨਹੀਂ, ਜਿਵੇਂ ਆਮ ਵਾਲਿਆਂ ਨੂੰ ਹੁਣ ਜਮਾਂ ਕਮਲੇ ਹੋ ਕੇ ਲੋਕਾਂ ਦੀ ਵੋਟਾਂ ਸਿੱਟਤੀਆਂ, ਸਾਰੇ ਜਿੱਤ ਗਏ, ਜਿੱਤ ਗਏ ਨਾ।
ਹਾਂ ਹਾਂ, ਜਿੱਤ ਗਏ।
ਐਤਕੀ ਵੀ ਕੋਈ ਪਤਾ ਨਹੀਂ ਆਮ ਆਊ ਕਿ ਅਕਾਲੀ ਆਉਣਗੇ, ਮੇਰੇ ਤਾਂ ਅਕਾਲੀਆਂ ਦੀ ਹੈ।
ਅੱਛਾ, ਇਹਦੇ ਨਾਲ ਤਾਂ ਹੁਣ ਪ੍ਰਧਾਨ ਮੰਤਰੀ ਬਣਨਾ, ਤੁਹਾਨੂੰ ਪਤਾ ਹੀ ਹੋਊ ਇਹ ਵੋਟਾਂ ਨਾਲ ਤਾਂ।
ਹਾਂ ਪੱਕਾ, ਹਾਂ ਅਕਾਲੀਆਂ ਦੀ ਮੇਜ਼ ਹੈ ਇੱਥੇ, MP ਦਾ ਇਹੀ ਜਿੱਤੂਗੀ ਆਪਣਾ।
ਅੱਛਾ, ਬੀਬੀ ਹਰਸਿਮਰਤ ਕੌਰ।
ਹਾਂ ਬਿਲਕੁਲ।
ਤੇ ਕਿਉਂ ਹੁਣ ਉਹ ਕਹਿੰਦੇ ਵੀ ਅਸੀਂ 40,000 ਨੌਕਰੀਆਂ ਦੇ ਦਿੱਤੀਆਂ, ਆਪ ਵਾਲੇ ਕਹਿੰਦੇ ਹੋਰ ਅਸੀਂ ਬਿਜਲੀ ਫ੍ਰੀ ਕਰਤੀ।
ਉਹ ਤਾਂ ਫ੍ਰੀ ਤਾਂ ਚੀਜ਼ ਚਾਹੀਦੀ ਨਹੀਂ ਸਮਾਂ ਦੀ, ਬਿੱਲ ਲਓ, ਸਭ ਕੁਛ ਕਰੋ, ਵੋਟਾਂ ਨੂੰ ਬਿੱਲ ਵੀ ਪਾਓ ਵੋਟਾਂ ਨੂੰ।
ਅੱਛਾ,
ਸਰਕਾਰ ਕੋਲੇ ਪਤਾ ਰਹਿ ਕੀ ਗਿਆ, ਐਂ ਸਾਰਾ ਕੁਛ ਮਾਫ ਕਰਤਾ ਆ, ਕਿਰਾਇਆ ਬੱਸਾਂ ਦਾ ਕਾਸ ਨੂੰ ਮਾਫ ਕੀਤਾ, ਲੋੜ ਹੀ ਨਹੀਂ ਕਰਨ ਦੀ।
ਹੂੰ
ਬੁੜੀਆਂ ਲੜੀ ਜਾਂਦੀਆਂ, ਕੰਡਕਟਰ ਲੜੀ ਜਾਂਦੇ, ਬੁੜੀਆਂ ਨਾਲ ਬੁਰਾ ਹਾਲ ਆ, ਬੈਂਕ ਲੜੇ ਆ। ਹੂੰ
ਠੀਕ ਹੈ।
ਆਮ ਵਾਲਿਆਂ ਨੇ ਚੰਗਾ ਵੀ ਕੀਤਾ, ਮਾੜਾ ਵੀ ਨਹੀਂ ਕੀਤਾ, ਚੰਗਾ ਹੀ ਕੀਤਾ ਹੈਗਾ।
ਰਿਸ਼ਵਤ ਘਟੀ ਹੈ ਕੋਈ?
ਹਾਂ, ਬਹੁਤ ਫਰਕ ਪੈ ਗਿਆ, ਬਹੁਤ ਫਰਕ ਪੈ ਗਿਆ।
ਅੱਛਾ।
ਹਾਂ।
ਅੱਛਾ।
ਸਰਕਾਰ ਨੂੰ ਬਈ ਹਜੇ 2 ਸਾਲ ਹੋਏ ਹੈਗੇ ਅਤੇ ਸਰਕਾਰ ਪਹਿਲਾਂ ਨਾਲੋਂ ਬਹੁਤ ਵਧੀਆ ਕੰਮ ਕਰ ਰਹੀ ਹੈ ਪਿਛਲੀਆਂ ਸਰਕਾਰਾਂ ਨਾਲੋਂ।
ਹੂੰ ਹੂੰ
ਸਰਕਾਰ ਇਸ ਵਾਰੀ ਸਰਕਾਰ ਦੀਆਂ ਪਾਲਿਸੀਆਂ ਬਹੁਤ ਠੀਕ ਹੈਗੀਆਂ ਪਹਿਲਾਂ ਵਾਲੀ ਸਰਕਾਰਾਂ ਨਾਲੋਂ। ਇਹਨਾਂ ਨੇ ਐਜੂਕੇਸ਼ਨ ਅਤੇ ਹੈਲਥ 'ਤੇ ਫੋਕਸ ਕੀਤਾ ਗਾ, ਇਹਨਾਂ ਨੇ ਸੋਸ਼ਲ ਡਿਵਲਪਮੈਂਟ 'ਤੇ ਫੋਕਸ ਕੀਤਾ ਗਾ, ਲੋਕਾਂ ਨੂੰ ਸਹੂਲਤਾਂ ਪਹੁੰਚਾਈਆਂ ਗਈਆਂ।
ਹੂੰ
ਇਹ ਸਰਕਾਰ 'ਚ ਪਹਿਲੀ ਵਾਰ ਹੋਇਆ ਵੀ ਲੋਕਾਂ ਨੂੰ ਨੌਕਰੀਆਂ ਮਿਲੀਆਂ ਬਿਨਾਂ ਸਿਫਾਰਸ਼ ਅਤੇ ਬਿਨਾਂ ਪੈਸੇ ਤੋਂ।
ਹੂੰ
ਅਤੇ ਬਈ ਆਪਣੇ ਜਿਹੜੇ ਇੱਥੋਂ ਦੇ ਆਮ ਆਦਮੀ ਪਾਰਟੀ ਦੇ ਆਪਣੇ ਹੈਗੇ ਗੇ ਉਮੀਦਵਾਰ ਗੁਰਮੀਤ ਸਿੰਘ ਖੁੱਡੀਆਂ, ਉਹਨਾਂ ਦਾ ਵੀ ਕਿਰਦਾਰ ਬਹੁਤ ਸਾਫ਼ ਹੈਗਾ ਅਤੇ ਉਹਨਾਂ ਨੂੰ ਵੀ ਮੈਨੂੰ ਲੱਗਦਾ ਬਈ ਹੋ ਗਏ ਹੋਣਗੇ 10 ਕੁ ਮਹੀਨੇ ਖੇਤੀਬਾੜੀ ਮੰਤਰੀ ਬਣੇ ਨੂੰ, ਉਹਨਾਂ ਨੇ ਵੀ ਬਹੁਤ ਵਧੀਆ ਕੰਮ ਕਰਿਆ।
ਹੂੰ। ਤੇ ਹਰਸਿਮਰਤ ਕੌਰ ਬਾਦਲ ਨੇ ਕਿੰਨਾ ਕੰਮ ਕੀਤਾ
ਉਹਨੇ ਬੜਾ ਕੰਮ ਕੀਤਾ।
ਹੈ?
ਉਹਨੇ ਕਿੰਨਾ ਕਰਤਾ।
ਤੇ ਤਿੰਨ ਵਾਰੀ ਇੱਥੋਂ ਬਣ ਗਈ ਬੀਬੀ ਉਹ ਐਮਪੀ ਤਿੰਨ ਵਾਰੀ।
ਐ ਤਾਂ ਬਣੀ ਜਾਂਦੇ ਨੇ।
ਅੱਛਾ, ਜੇ ਪਸੰਦ ਕਰਦੇ ਤਾਂ ਹੀ ਬਣਾਇਆ ਉਹਨੂੰ।
ਹੁਣ ਆਹ ਮੋਦੀ ਬਣਿਆ ਸੀ, ਇਹਨੇ ਕੀ ਕਰਤਾ?
ਹੂੰ
ਜੱਕ ਨੂੰ ਉਹ ਲੋਕਾਂ ਨੂੰ ਉਹ ਪਾਈ ਬੈਠਾ ਉੱਥੇ ਦਿੱਲੀ
ਹੂੰ। ਤੇ ਵੀ
ਵੀ ਜਿਹੜੀ ਜਿਹੜੀ ਗੱਲ ਕਰਨੀ ਸੀ ਉਹ ਫੈਸਲਾ ਤਾਂ ਕਰੇ।
ਹੂੰ।
ਉਹ ਬੈਠੇ ਵਿਚਾਰੇ।
ਕਿਵੇਂ ਦੇਖਦੇ ਹੋ ਚੋਣਾਂ ਨੂੰ ਐਤਕੀ ਬਠਿੰਡੇ ਤੋਂ ਖਾਸ ਕਰਕੇ?
ਅਕਾਲੀ ਦਲ ਨੂੰ ਵੋਟ ਪਾਵਾਂਗੇ ਬਾਈ।
ਅੱਛਾ, ਕੀ ਲੱਗਦਾ ਅਕਾਲੀ ਦਲ ਦਾ ਕਿਹੜੇ ਕੰਮ ਵਧੀਆ ਲੱਗਦੇ ਤੁਹਾਨੂੰ?
ਸਾਰਾ ਵਿਕਾਸ ਹੀ ਅਕਾਲੀ ਦਲ ਨੇ ਕੀਤਾ ਸੀ।
ਤੇ ਵਿਕਾਸ ਤਾਂ ਇਹ ਨਵੀਂ ਸਰਕਾਰ ਨੇ ਵੀ ਬਹੁਤ ਫਲੈਕਸਾਂ ਲਾਈਆਂ, ਕਹਿੰਦੇ ਅਸੀਂ ਬਹੁਤ ਕੀਤਾ।
ਨਹੀਂ, ਏਮਜ ਲਿਆਂਦਾ ਬਾਈ।
40,000 ਨੌਕਰੀਆਂ ਦੇ ਦਿੱਤੀਆਂ ਕਹਿੰਦੇ ਆਮ ਆਮ ਆਦਮੀ ਪਾਰਟੀ ਵਾਲਿਆਂ ਨੇ।
ਨਹੀਂ, ਏਮਜ ਲਿਆਂਦਾ, ਐਡਾ ਵੱਡਾ ਪ੍ਰੋਜੈਕਟ।
ਤੇ ਕਹਿੰਦੇ ਵੀ ਬਿਜਲੀ ਫ੍ਰੀ ਦੇ ਰਹੇ ਆ ਆਪ ਵਾਲੇ ਕਹਿੰਦੇ।
ਸਾਨੂੰ ਤਾਂ ਬਿੱਲ ਆਉਂਦਾ ਭਰਾਵਾ, ਕੀ ਕਹੀਏ। ਨਹੀਂ, ਅਕਾਲੀ ਦਲ ਤੋਂ ਬਿਨਾਂ ਵੋਟ ਹੀ ਨਹੀਂ ਪਈ ਆਪਾਂ ਕਦੇ।
ਅੱਛਾ, ਪਤਾ ਅੱਖਾਂ ਮੀਚ ਕੇ ਪਾਉਣੀ ਹੈ।
ਅੱਖਾਂ ਵਿੱਚ ਕਿ ਨਹੀਂ ਵਿਕਾਸ ਕੀਤਾ ਦਿਖਦੀ ਆ, ਏਮਜ ਲਿਆਂਦਾ, ਯੂਨੀਵਰਸਿਟੀਆਂ ਲਿਆਂਦੀਆਂ ਤੇ ਆ ਪੈਸ ਕੋ ਇਹੋ ਜਿਹੇ ਸੈਂਟਰ ਲਿਆਂਦੇ, ਹੋਟਲ ਮੈਨੇਜਮੈਂਟ ਸਾਰੇ ਅਕਾਲੀ, ਕੈਂਸਰ ਹਸਪਤਾਲ ਲਿਆਂਦਾ।
ਹਾਂ ਹਾਂ। ਹੂੰ।
ਬਠਿੰਡੇ ਦਾ ਸਾਰਾ ਵਿਕਾਸ ਉਹਨਾਂ ਨੇ ਕੀਤਾ।
ਅੱਛਾ, ਉਹਦਾ ਲੱਗਦਾ ਤੁਹਾਨੂੰ।
ਹੂੰ ਹੂੰ।
ਠੀਕ ਹੈ। ਉਹ ਕਹਿੰਦੇ ਬਿਜਲੀ ਫ੍ਰੀ ਕਰਤੀ ਅਸੀਂ ਹੋਰ ਹੋ ਗਏ।
ਉਹ ਫਰੀ ਤੋਂ ਕੀ ਨਾ ਚੱਲਣੀ ਹੈ ਬਿਜਲੀ ਕੱਲੀ, ਐਵੇਂ ਮਰੀ ਜਾਂਦਾ ਬਿਜਲੀ ਬਿਜਲੀ
ਤੰਬੂਲਾ ਇਹਦੇ ਵਿੱਚ ਮੂਵੀ ਹੈ, ਗਲਤ ਨਹੀਂ ਬੋਲੀਦਾ ਹੁੰਦਾ, ਸਿਆਣਾ ਬੈਣਾ।
ਨਾ ਬੋਲੀ ਦਾ ਕੀ ਹੈ, ਕੀ ਲੈਣੀ ਹੈ ਬਿਜਲੀ ਤੋਂ, ਕੀ ਲੈਣਾ? ਤੁਸੀਂ ਐਂ ਦੱਸੋ, ਕਿਸੇ ਵੀ ਆਦਮੀ ਹੈ, ਕੋਈ ਵੀ ਹੈ ਆ, ਤੁਸੀਂ ਤਾਂ ਆਪਦਾ ਕੰਮ ਕਰਨਾ ਹੈ।
ਹਾਂ, ਕਰਨਾ।
ਹਾਂਜੀ, ਕਰਨਾ ਕਿ ਨਹੀਂ?
ਹੂੰ।
ਕੰਮ ਦੀ ਖਾਤਰ ਫਿਰਦੇ ਹੋ, ਕਿਸੇ ਦਾ ਭਾਈ ਚੰਗਾ ਹੋ ਜਾਏ, ਕਿਸੇ ਦਾ ਮਾੜਾ ਹੋ, ਕੀ ਇੱਥੇ ਕੁਛ ਨਹੀਂ ਹੈ।
ਕਿ ਫਿਰਦੇ ਹਾਂ। ਹੂੰ। ਲੀਡਰ ਕਹਿੰਦੇ ਸੇਵਾ ਕਰਦੇ ਹਾਂ ਅਸੀਂ।
ਹਾਂ, ਚੰਗਾ, ਸ਼ੁਕਰ ਹੈ, ਚੰਗੀ ਗੱਲ ਹੈ।
ਕੋਈ ਭੇਤ ਨਹੀਂ ਆਉਂਦਾ ਹਲੇ ਤੱਕ।
ਕਿਉਂ ਭੇਦ ਕਿਉਂ ਨਹੀਂ ਆਉਂਦਾ?
ਕੋਈ ਆਇਆ ਹੀ ਨਹੀਂ।
ਤੇ ਸਰਕਾਰ ਕਹੇ ਹੁਣ ਨਵੀਂ ਸਰਕਾਰ ਦੇ ਕੰਮ ਕਿਵੇਂ ਦੇਖਦੇ ਹੋ ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ?
ਸਰਕਾਰ ਬਸ ਡਿਊਟੀਆਂ ਬਜਾਈ ਜਾਂਦੇ ਆ ਆਪਦੀਆਂ, ਕਾਹਦੇ ਕੰਮ ਨਾ।
40,000 ਨੌਕਰੀ ਦੇਤੀ ਉਹਨਾਂ ਨੇ, ਫਲੈਕਸੀਆਂ ਵੇਲਾ ਥਾਂ ਥਾਂ ਲਾਈਆਂ ਪਈਆਂ ਸੜਕਾਂ ਤੇ।
ਹਾਂ, ਦੇਤੀ।
ਬਸ ਠੀਕ ਆ, ਇਹਨਾਂ ਦੇ ਅੜ ਗਏ ਸਿੰਘ ਸਰਾਂ ਦੇ ਵਧੀਆ।
ਨਵੀਂ ਸਰਕਾਰ ਕੰਮ ਕਿਵੇਂ ਦੇਖਦੇ ਹੋ ਨਵੀਂ ਸਰਕਾਰ ਦੇ?
ਪਤਾ ਲੱਗ ਨਹੀਂ, ਮੈਨੂੰ ਨਹੀਂ ਵਧੀਆ ਲੱਗਦੇ ਜੀ ਇਹਨਾਂ ਦੇ।
ਕਿਆ ਬਿਜਲੀ ਫ੍ਰੀ ਹੈ, ਸਫ਼ਰ ਫ੍ਰੀ ਹੈ, ਹੋਰ ਹੈਂ?
ਇਹ ਤਾਂ ਪਹਿਲਾਂ ਬਾਦਲ ਕਨੇ ਵੀ ਕਰੀ ਆ, ਇਹ ਤਾਂ ਬਾਦਲ ਕਨੇ ਵੀ ਕਰੀ ਸੀਗੀ ਜੀ।
ਅੱਛਾ, ਹੋਰ ਕੀ ਕੰਮ ਹੋਣਾ ਚਾਹੀਦਾ ਤੁਹਾਡੇ ਅਨੁਸਾਰ?
ਹੂੰ।
ਆਪਣੇ ਤਾਂ ਆਹੀ ਹੋਣੇ ਚਾਹੀਦੇ ਆ ਬਸ, ਆਹ ਲੁੱਟਾਂ ਖੋਹਾਂ ਨਾ ਹੋਣ, ਚਿੱਟਾ ਰੁਕ ਜੇ ਬਸ।
ਹੂੰ ਹੂੰ ਉਹ ਤਾਂ ਕਹਿੰਦੇ ਅਸੀਂ ਰੋਕਿਆ, ਪੁਲਿਸ ਕਿੰਨੀ ਕਹਿੰਦੀ ਹੈ ਪੁਲਿਸ ਰੋਕ ਗਿਆ।
ਅਤੇ ਆਹ ਜਿਹੜੀਆਂ ਗੁੰਡਾਗਰਦੀ ਤਾਂ ਗੁੰਡਾਗਰਦੀ ਪੂਰੀ ਫੁੱਲ ਹੋਈ ਪਈ ਆ।
ਪੁਲਿਸ ਕਹਿੰਦੀ ਅਸੀਂ ਖੰਘਣ ਨਹੀਂ ਦਿੰਦੇ ਕਿਸੇ ਨੂੰ।
ਨਹੀਂ, ਕੁਛ ਨਹੀਂ ਰੁਕਿਆ, ਵੱਧ ਗਿਆ।
ਰੰਗਮੰਚ ਇੱਕੋ ਹੀ ਹੈ, ਸਿੰਘ ਇੱਕੋ ਹੀ ਬਰਾਬਰ ਦੀਆਂ ਹੀ ਪਾਰਟੀਆਂ ਨੇ ਬਾਈ।
ਅੱਛਾ, ਪਾਰਟੀ ਤੁਹਾਨੂੰ ਕਿਹੜੀ ਵਧੀਆ ਲੱਗਦੀ ਹੈ?
ਹਾਂ, ਪਾਰਟੀਆਂ ਮੈਨੂੰ ਤਾਂ ਸਾਰੀਆਂ ਹੀ ਵਧੀਆ ਲੱਗਦੀਆਂ ਜਦੋਂ ਕੰਮ ਕਰਦੀਆਂ।
ਸਾਰੇ ਕੰਮ ਕਰਦੇ ਆ।
ਹਾਂ,
ਤੇ ਆਮ ਆਦਮੀ ਪਾਰਟੀ ਦੀ ਸਰਕਾਰ ਠੀਕ ਹੈ?
ਇਹ ਵੀ ਠੀਕ ਹੈ ਆਪਦੇ ਹਿਸਾਬ ਨਾਲ। ਹਾਂ, ਨੌਕਰੀਆਂ ਨਾਰਕੀਆਂ ਦਾ ਅਤੇ ਬਾਕੀ ਦਾ ਉਹ ਗੁੰਡਾ ਕਰਦੀ ਤਾਂ ਨਹੀਂ ਹਟੀ ਹੁਟੀ, ਜਿਹੜੀਆਂ ਨੌਕਰੀਆਂ ਅਤੇ ਹੋਰ ਜਿਹੜੀਆਂ ਬਿਜਲੀਆਂ ਬੁਜਲੀਆਂ ਸਭ ਕਰਤੀਆਂ, ਆਟਾ ਉਟਾ ਫਰੀ ਦੇਣ ਲੱਗ ਗਏ, ਬਸ ਐਂ ਜਿਹੇ ਆ ਇਹ ਸਾਰੇ ਰਲਵੀਂ ਮਿਲੀ ਸਰਕਾਰ ਹੈ।
ਕਿਵੇਂ? ਰਲੀ ਮਿਲੀ ਸਰਕਾਰ ਆਪਕੇ ਦੁਆਰ ਹੈ।
ਹਾਂ।
ਤੇ ਬੀਜੇਪੀ ਦਾ ਕਿਵੇਂ ਲੱਗਦਾ?
ਜਿਹੜਾ ਤੁਸੀਂ ਕਹਿੰਦੇ ਹੋ ਚਿੱਟਾ, ਚਿੱਟਾ ਜੇ ਚਿੱਟਾ ਜਾਂ ਗੁੰਡਾਗਰਦੀ ਜਾਂ ਚੋਰੀ,
ਹੂੰ ਹੂੰ ਹੂੰ
ਇਹ ਤਿੰਨ ਚੀਜ਼ਾਂ ਰੁਕ ਜਾਣ, ਸ਼ਾਂਤੀ ਆ ਜੀ।
ਜੇ ਪੁਲਿਸ ਇਮਾਨਦਾਰ ਹੋਵੇ ਤਾਂ ਮਿਸਾਲ ਹੀ ਨਹੀਂ ਵੀ ਕਿ ਪਿੰਡ ਦੇ ਵਿੱਚ ਚੋਰੀ ਹੋ ਜੇ ਜਾਂ ਨਸ਼ਾ ਵੇਚੇ, ਸਾਰਾ ਇਹਨਾਂ ਰਾਹੀਂ ਹੁੰਦਾ ਹੈ।
ਹੂੰ ਹੂੰ ਅੱਛਾ,
ਹੈਂ।
ਸਰਕਾਰ ਬਾਰੇ ਕੁਛ ਨਹੀਂ ਕਹਿ ਸਕਦੇ ਭਰਾਵਾ ਇਹ ਤਾਂ ਜਿੰਨਾ ਜਿੰਨਾ ਚਿਰ ਵੋਟਾਂ ਨਹੀਂ ਆਉਂਦੀਆਂ।
ਕਿਉਂ? ਤੇ ਮੌਜੂਦਾ ਸਰਕਾਰ ਦਾ ਕੰਮਕਾਰ?
ਬਸ ਠੀਕ ਆ, ਇਹਨਾਂ ਦਾ ਕੰਮ ਕਾਰ ਵਧੀਆ ਆ, ਜਿਹੜੇ ਕਰੀ ਦੇਈ ਜਾਂਦੇ ਨੌਕਰੀਆਂ ਦੇ ਦੀਆਂ ਹੈਂ, ਕਰੀ ਜਾਂਦੇ ਮਾੜਾ ਮੋਟਾ।
ਅੱਛਾ ਅੱਛਾ।
ਹਾਂ, ਵਧੀਆ।
ਤੇ ਦੂਜੀਆਂ ਪਾਰਟੀਆਂ?
ਦੂਜੀਆਂ ਪਾਰਟੀਆਂ, ਕਾਂਗਰਸ ਨੇ ਤਾਂ ਕੁਛ ਨਹੀਂ ਕਰਿਆ, ਨਾ ਕਾਂਗਰਸ ਨੇ ਕਰਿਆ ਸੀ ਅਤੇ ਨਾ ਉਹਨਾਂ ਨੇ ਕਰਿਆ ਸੀ ਅਕਾਲੀਆਂ ਨੇ।
ਕਾਂਗਰਸ? ਅੱਛਾ, ਤੇ ਉਹਦਾ ਕਹਿੰਦੇ ਅਸੀਂ ਏਮਜ ਲਿਆਂਦਾ, ਸੜਕਾਂ ਪੁਲ ਕਿੰਨਾ ਕੁਝ ਬਣਾਇਆ।
ਐਵੇਂ ਜਿਹੜਾ ਹੁਣ ਇੱਥੇ ਗਰੀਬ ਜਨਤਾ ਵਾਸਤੇ ਲਿਆਏ ਆ ਉਹ।
ਅੱਛਾ
ਹਾਂ।
ਸਾਨੂੰ ਤਾਂ ਭਗਵੰਤ ਮਾਨ ਹੀ ਚੰਗਾ ਲੱਗਦਾ ਭਰਾਵਾ।
ਅੱਛਾ, ਬਠਿੰਡਿਓਂ ਗੱਲ ਕਰੋ, ਬਠਿੰਡੇ ਭਗਵੰਤ ਮਾਨ ਤਾਂ ਆਉਂਦਾ ਹੀ ਨਹੀਂ।
ਹੂੰ।
ਬਠਿੰਡਿਓਂ ਕਿਹੜਾ ਵਧੀਆ?
ਖੁੱਡੀਆਂ ਵਾਲੇ ਵਧੀਆ ਸਾਡੇ ਭਾਈ ਤਾਂ।
ਤੇ ਅਕਾਲੀ ਦਲ?
ਅਕਾਲੀ ਦਲ ਤਾਂ ਖਾ ਕੇ ਪੱਟ ਕੇ ਛੱਡਿਆ ਹੀ ਕੁਛ ਨਹੀਂ।
ਕਿਉਂ?
ਰਹਿ ਕੀ ਗਿਆ ਖਾਣ ਕਿੰਨੇ ਨੂੰ? ਕੋਈ ਬੱਸ ਅੱਡਾ, ਕੋਈ ਥਰਮਲ ਵਾਲਾ, ਕੋਈ ਦੱਸ ਦਿਓ। ਇਹਨਾਂ ਨੇ ਤਾਂ ਬਿਜਲੀਆਂ ਮੁਕਾਤੀਆਂ, ਖਜ਼ਾਨੇ ਖਾਲੀ ਕਰਤੇ।
ਕਾਂਗਰਸ ਵਾਲੇ?
ਉਹ ਉਦੋਂ ਵੀ ਪਿਓ ਸੀ।
ਅੱਛਾ
ਇੱਕੋ ਸੀ ਗਿੱਦੜ ਬਘਿਆੜ ਇਹ।
ਅੱਛਾ, ਉਹ ਪੰਜਾਬ ਬਚਾਓ ਯਾਤਰਾ ਕੱਢ ਰਿਹਾ ਸੁਖਬੀਰ ਬਾਦਲ।
ਆਹ ਕੱਢ ਰਹੇ ਆ ਪੰਜਾਬ ਖਾਓ ਯਾਤਰਾ ਕੱਢ ਰਹੇ ਆ।
ਕਿਵੇਂ ਲੱਗਦਾ ਬਠਿੰਡਾ ਲੋਕ ਸਭਾ ਸੀਟ ਤੋਂ?
ਵਧੀਆ ਲੱਗਦਾ, ਰਲਮੀ ਮਿਲਮੀ ਜੀ ਹੈ ਜਰਾ।
ਅੱਛਾ, ਨਵੀਂ ਸਰਕਾਰ ਦੇ ਕੰਮ ਕਿਵੇਂ ਦੇਖਦੇ ਹੋ?
ਹੂੰ। ਵਧੀਆ ਹੈਗੇ ਸਾਰਿਆਂ ਦੀ ਵਧੀਆ, ਸਾਰਿਆਂ ਦੇ ਵਧੀਆ।
ਹੈਂ? ਸਾਰਿਆਂ ਦੇ ਵਧੀਆ?
ਹੂੰ।
ਕੋਈ ਲੱਗਦੇ ਨਾ ਚੰਗੀ ਮਾੜਾ?
ਨਹੀਂ, ਕੋਈ ਨਹੀਂ ਚੰਗਾ ਮਾੜਾ ਬਾਈ।
ਅੱਛਾ, ਕੀ ਗੱਲ?
ਆਪਾਂ ਇਹਦੇ 'ਚ ਹੈ ਨਹੀਂ ਇਸ ਲਾਈਨ 'ਚ, ਰਾਜਨੀਤੀ ਵਾਲੀ 'ਚ।
ਅੱਛਾ।
ਕੋਈ ਕਿਸੇ ਨੂੰ ਨਹੀਂ ਘਰੇ ਬੈਠਣ ਦਿੰਦਾ, ਆਪਦਾ ਕਰਕੇ ਹੀ ਖਾਣਾ ਪੈਂਦਾ।
ਹੂੰ। ਤੇ ਕੋਈ ਲੀਡਰ ਤਾਂ ਵਧੀਆ ਲੱਗਦਾ ਹੋਊ ਵੀ ਯਾਰ ਲੋਕਾਂ ਦੀ ਸੋਚ ਵਾਲਾ।
ਕਿਸੇ ਦੀ ਆਈ ਜਾ ਨਹੀਂ, ਆਪਾਂ ਹੈ ਹੀ ਨਹੀਂ ਕੋਈ ਨਹੀਂ ਇੱਥੇ। ਕਿਹੜਾ ਸੋਚਦਾ ਲੋਕਾਂ ਦਾ, ਕਿਹੜਾ ਸੋਚਦਾ
ਸਾਰੇ ਬਰਾਬਰ ਹੀ? ਹੂੰ, ਠੀਕ ਹੈ।
ਲੋਕਾਂ ਦਾ, ਕਿਹੜਾ ਸੋਚਦਾ ਉਹ ਦੱਸੋ ਨਾ।
ਹੂੰ। ਨਹੀਂ, ਉਹ ਕਹਿੰਦੇ ਸੇਵਾ ਕਰਦੇ ਆ ਗੱਡੀਆਂ ਲੈ ਕੇ, ਸਿਕਿਉਰਿਟੀ ਲੈ ਕੇ।
ਨਹੀਂ ਨਹੀਂ, ਉਹ ਬਈ ਦੇਣੀ ਹੈ ਅਗਲੇ ਨੇ, ਸ਼ਾਬਾਸ਼ ਏ ਉਹਨਾਂ ਦੇ ਵੀ, ਸਰਕਾਰ ਦੇ ਵੀ ਸ਼ਾਬਾਸ਼ ਏ, ਕਿਹੜੇ ਤੁਹਾਨੂੰ ਦਿੰਦੇ ਨੇ, ਖਰਚਾ ਦਿੰਦੇ ਨੇ।
ਹੈਂ? ਨਹੀਂ, ਸਰਕਾਰ ਤੋਂ ਕਿਹੜਾ ਖਰਚਾ ਦਿੰਦੀ ਹੈ?
ਨਹੀਂ, ਪੱਤਰਕਾਰ ਤਾਂ ਹੈ ਨਾ।
ਹਾਂ, ਪੱਤਰਕਾਰ ਨੂੰ ਸਰਕਾਰ ਕੁਛ ਨਹੀਂ ਦਿੰਦੀ, ਉਹਦਾ ਫੜ ਫੜ ਉਹਦਾ ਚੈਨਲ ਬੰਦ ਕਰ ਦਿੰਦੀ ਸਾਡੇ।
ਉਹ ਕੌਣ ਚੈਨਲ?
ਚੈਨਲ ਬੰਦ ਕਰਤੇ ਬਾਬਾ ਸਾਡੇ।
ਉਹ ਫਿਰ ਕਰੀ ਜਾਂਦੀ ਹੈ ਵੀ ਕੀ ਕਿਹੋ ਜਿਹਾ ਮੌਸਮ ਆ ਜਾਂਦਾ ਫਿਰ।
ਅੱਛਾ, ਹਰਸਿਮਰਤ ਕੌਰ ਤਿੰਨ ਵਾਰ ਇੱਥੋਂ ਐਮਪੀ ਰਹੇ ਆ, ਉਹਨਾਂ ਦਾ ਕਿਵੇਂ ਲੱਗਦਾ?
ਉਹਨਾਂ ਦਾ ਵਧੀਆ ਰਿਹਾ, ਸਾਡੇ ਤਾਂ ਵਧੀਆ ਰਿਹਾ।
ਅੱਛਾ, ਤੁਹਾਡੇ ਇੱਥੋਂ ਜਿਹੜਾ ਐਮਐਲਏ ਸੀ ਉਹਦਾ ਕੀ ਬਣਿਆ? ਆਉਂਦੇ ਹੁੰਦੇ ਐਮਐਲਏ ਅੰਮ੍ਰਿਤ ਰਤਨ ਕੋਟ ਫੱਤਾ?
ਨਹੀਂ ਆਏ ਹਾਲ ਤੱਕ, ਬਿਲਕੁਲ ਵੀ ਨਹੀਂ ਆਏ।
ਅੱਛਾ, ਤੇ ਕਾਂਗਰਸ ਵਾਲੇ?
ਕਾਂਗਰਸ ਵੀ ਹਾਲ ਤੱਕ ਆਏ ਨਹੀਂ ਜੀ।
ਅੱਛਾ, ਉਹਨਾਂ ਦੇ ਕੰਮ ਕਾਰ ਕਿਵੇਂ ਰਹੇ?
ਨਹੀਂ ਆਏ। ਕੰਮ ਕਾਰ ਵਧੀਆ ਕੀਤਾ ਉਹਨਾਂ ਨੇ ਵੀ, ਮਗਰੋਂ ਆਏ ਨੇ ਫਿਰ ਫੜਾ ਫੜਾਈ ਹੋ ਗਈ, ਵਿੱਚ ਹੀ ਠੱਪ ਫੇਰ ਹੋ ਗਿਆ।
ਤੇ ਬੀਜੇਪੀ ਵਾਲਿਆਂ ਦਾ ਕਿਵੇਂ ਲੱਗਦਾ?
ਬੀਜੇਪੀ ਆ ਜੀ, ਪੰਜਾਬ ਤਾਂ ਮੁਸ਼ਕਲ ਹੈ। ਪੰਜਾਬ 'ਚ ਮੁਸ਼ਕਲ ਹੈ।
ਅੱਛਾ।
ਮੋਦੀ ਮੁਸ਼ਕਲ ਹੈ ਪੰਜਾਬ 'ਚ।
ਹਾਂ। ਕਿਉਂ?
ਨਹੀਂ, ਲੋਕ ਵਿਰੁੱਧ ਆ, ਕਿਸਾਨ ਯੂਨੀਅਨ ਕਰਕੇ ਲੋਕ ਫਿਰ ਪਿੰਡਾਂ ਦੇ ਵਿਰੋਧੀ ਹੈ ਨਾ।
ਮੋਦੀ ਦਾ ਕਹਿੰਦਾ ਮੈਂ 80 ਪਤਾ ਨਹੀਂ ਕਰੋੜ ਕੇ ਲੱਖ ਕਿੰਨੇ ਨੂੰ ਮੈਂ ਰਾਸ਼ਨ ਦੇਈ ਜਾਂਦਾ।
ਰਾਸ਼ਨ ਸਾਨੂੰ ਤਾਂ ਪਤਾ ਨਹੀਂ ਕਿਹਨੂੰ ਦਿੰਦਾ ਕਿਹਨੂੰ ਨਹੀਂ ਦਿੰਦਾ, ਬਸ ਯੂਪੀ ਯੂਪੀ ਦਿੰਦਾ ਹੋਊਗਾ।
ਅੱਛਾ।
ਆਪਣੇ ਪੰਜਾਬ ਦਾ ਕੋਈ ਕੋਠਾ ਨਹੀਂ ਪਾਉਣਾ, ਕੋਈ ਹੋਰ ਨਹੀਂ ਕੀਤਾ।
ਸਰਕਾਰ ਆਪਦੇ ਕੰਮਾਂ ਦੇ ਵੋਟ ਮੰਗ ਰਹੀ ਹੈ, ਨਵੀਂ ਸਰਕਾਰ ਆਮ ਆਦਮੀ ਪਾਰਟੀ, ਉਹਦਾ ਕਿਵੇਂ ਦੇ ਕੰਮਾਂ?
ਬਾਈ ਜੀ, ਹੱਕ ਆ ਹਰੇਕ ਦਾ ਮੰਗਣ ਦਾ ਵੋਟ ਤਾਂ ਹਨਾ, ਤੇ ਗਾਂਹ ਫਿਰ ਫੈਸਲਾ ਤਾਂ ਜਨਤਾ ਨੇ ਕਰਨਾ ਹੈ ਜੀ। ਉਹ ਪਤਾ ਲੱਗੂ ਵੀ ਜਿਹਦੇ ਕੰਮ ਚੰਗੇ ਹੋਣਗੇ ਉਹਨੂੰ ਪਾਉਣਗੇ ਲੋਕ ਵੋਟ।
ਬੀਜੇਪੀ, ਤੁਸੀਂ ਕਹਿੰਦੇ ਹੋ ਸਾਰੀਆਂ ਪਾਰਟੀਆਂ ਚੰਗੀਆਂ, ਬੀਜੇਪੀ ਦਾ ਵਿਰੋਧ ਕਰ ਰਹੇ ਆ ਕਿਸਾਨ।
ਉਹ ਤਾਂ ਹੋਊਗਾ ਜੀ, ਵਿਰੋਧ ਤਾਂ ਹੋਣਾ ਹੀ ਚਾਹੀਦਾ ਉਹਨਾਂ ਦਾ।
ਜਿਵੇਂ ਆ ਬਾਈ ਕਹਿੰਦਾ ਸੀ ਨਾ ਚੰਗੇ ਆ ਸਾਰੇ।
ਨਹੀਂ ਨਹੀਂ, ਵਿਰੋਧ ਹੋਣਾ ਚਾਹੀਦਾ ਉਹਨਾਂ ਦਾ ਜੀ, ਜ਼ਰੂਰੀ ਹੈ।
ਚਿੱਟਾ ਵੱਧ ਗਿਆ?
ਚਿੱਟਾ ਹੀ ਵੱਧ ਗਿਆ।
ਗੋਲੀਆਂ ਤੇ ਚਿੱਟਾ ਤਾਂ ਵਾਧੂ ਹੈ।
ਚਿੱਟਾ ਹੀ ਵਧਿਆ, ਗੁੰਡਾ।
ਨਸ਼ੇ ਵਾਲੀਆਂ ਗੋਲੀਆਂ ਤੇ ਚਿੱਟਾ ਵਾਧੂ ਹੈ।
ਉਹ ਤੁਸੀਂ ਪੁਲਿਸ ਵਾਲੇ ਕਿਸੇ ਬੰਦੇ ਨੂੰ ਗੱਲ ਕਰ ਲਓ, ਐਸਐਸਪੀ ਤੋਂ ਲੈ ਕੇ ਐਸਐਚਓ ਤੱਕ, ਉਹ ਕਹਿੰਦੇ ਕੋਈ ਬੰਦਾ ਨਹੀਂ, ਸਾਨੂੰ ਦੱਸੋ ਸਹੀ, ਉਹਦੀ ਚੱਕ ਲਿਆਵਾਂਗੇ। ਤੁਸੀਂ ਕਹਿੰਦੇ ਵਾਧੂ, ਉਹ ਕਹਿੰਦੇ ਗ੍ਰਾਮ ਵੀ ਨਹੀਂ ਵਿਕਣ ਦਿੰਦੇ ਅਸੀਂ।
ਕਿੱਥੇ ਨਹੀਂ ਵਿਕਦਾ ਗਾ?
ਕਮਲਾ ਹੈ ਤੂੰ ਤਾਂ।
ਪੁਲਿਸ ਨੂੰ ਕਿਹੜਾ ਪਤਾ ਨਹੀਂ ਕਿੱਥੇ ਨਹੀਂ।
ਸਾਰਾ ਹੀ ਪਤਾ ਪੁਲਿਸ ਨੂੰ, ਸਭ ਪਤਾ ਹੈ।
ਪਤਾ ਹੁੰਦਾ ਕਿਹੜੇ ਪਿੰਡ ਕਿਹੜਾ ਵੇਚਦਾ ਪਤਾ ਹੁੰਦਾ ਹੈ।
ਹਾਂ, ਸਾਰਾ ਪਤਾ ਹੈ।
ਬਚਾਓ ਨਹੀਂ ਖਾਓ, ਜੇ ਮਾੜਾ ਮੋਟਾ ਰਹਿੰਦਾ ਤਾਂ। ਹਾਂ।
ਅੱਛਾ, ਕੀ ਤੋਂ ਬਚਾਓ ਪੰਜਾਬ ਨੂੰ? ਕੀ ਤੋਂ?
ਮਹਾਰਾਜ ਤੋਂ। ਹਾਂ, ਮਹਾਰਾਜ ਦੀਆਂ ਕਿੰਨੀਆਂ ਬੇਅਦਬੀਆਂ ਕਰੀਆਂ ਇਹਨਾਂ ਨੇ, ਕੀ ਕੁਝ ਹੋਇਆ।
ਤੇ ਫੁੱਲ ਵਾਲਿਆਂ ਦਾ ਕਿਵੇਂ ਲੱਗਦਾ ਬੀਜੇਪੀ ਦਾ?
ਫੁੱਲਾਂ ਵਾਲੇ ਤਾਂ ਜਮੇ ਮਾਰ ਦੇਣਗੇ ਜਾ ਕੇ ਤਾਂ।
ਅੱਛਾ, ਤੇ ਮੋਦੀ ਸਾਹਿਬ ਦਾ ਕਹਿੰਦੇ ਵੀ ਇਹ ਭਾਰਤ ਦਾ ਨਾਮ ਪੂਰੀ ਦੁਨੀਆ 'ਚ ਚਮਕਾਤਾ ਮੈਂ।
ਆਹ ਭੈਣ ਦਾ ਫੁੱਦਾ ਚਮਕਾਤਾ ਆਪਦੀ ਦਾ।
ਧੋਖੇ 'ਚ ਰੱਖ ਕੇ ਉਹਨੇ ਬੰਦੇ ਕਿਸਾਨਾਂ ਨਾਲ ਕਿੱਡਾ ਵੱਡਾ ਧੋਖਾ ਕੀਤਾ ਹੈ। ਠੀਕ ਹੈ ਜੀ, ਕਿੰਨੇ ਬੰਦੇ ਮਰਾਤੇ ਉੱਥੇ, ਕਿੰਨਾ ਖਰਚ ਕਰਾਤਾ, ਤੇ ਬਿੱਲ ਫਿਰ ਵੀ ਨਹੀਂ ਉਹਨੇ ਕੈਂਸਲ ਕਰੇ ਉਹ।
ਠੀਕ ਹੈ।
ਠੀਕ ਹੈ ਜੀ, ਬੀਜੇਪੀ ਦੇ
ਤਿੰਨ ਕਾਲੇ ਕਾਨੂੰਨ ਜਿਹੜੇ ਰੱਦ ਕਰਤੇ ਸੀ।
ਰੱਦ ਬਾਈ ਜੀ ਇਕੱਲੇ ਉਸ 'ਚ ਕਰਤੇ ਨਾ, ਲਿਖਤੀ ਰੂਪ 'ਚ ਨਹੀਂ ਨਾ ਕਰੇ, ਇਕੱਲੇ ਕਹਿ ਤਾ ਵੀ ਕਰਤੇ ਮੈਂ ਰੱਦ, ਕਿਸਾਨ ਠਾਤੇ ਉੱਥੋਂ, ਚਲੋ।
ਠੀਕ ਹੈ।
ਠੀਕ ਹੈ ਜੀ, ਰੱਦ ਹੋਏ ਕਦੋਂ ਉਹ?
ਹੁਣ ਦੁਬਾਰੇ ਫਿਰ ਧਰਨਾ ਲੱਗਿਆ ਪਿਆ, ਫਿਰ ਕੀ ਲੋੜ ਸੀ ਦੁਬਾਰਾ ਧਰਨਾ ਲਾਉਣ ਦੀ?
ਅੱਛਾ, ਇਹਦੇ ਚ ਕਾਂਗਰਸ ਜਾਂ ਅਕਾਲੀ ਦਲ ਜਾਂ ਆਪ ਵਾਲੇ ਵੀ ਉਵੇਂ ਕਿਸਾਨਾਂ ਨਾਲ ਤੁਹਾਨੂੰ ਲੱਗਦਾ ਵੀ ਖੜੇ ਆ ਇਹ ਮਸਲਿਆਂ ਤੇ?
ਨਹੀਂ, ਸਰਕਾਰ ਨਾਲ ਇਹ ਇੰਨੀ ਕੋਈ ਨਹੀਂ ਖੜੀ।
ਆਹ ਜਿਹੜੇ ਸੁਖਬੀਰ ਸਿੰਘ ਬਾਦਲ ਆ, ਪੰਜਾਬ ਬਚਾਓ ਯਾਤਰਾ ਕੱਢ ਰਹੇ ਆ ਕਹਿੰਦੇ।
ਉਹ ਤਾਂ ਫਿਰ ਇੱਕ ਪੋਲੀਟੀਸ਼ਨ ਦਾ ਕੰਮ ਕੀ ਹੁੰਦਾ, ਲੋਕਾਂ ਨੂੰ ਆਪਦੇ ਕੰਨੀ ਖਿੱਚਣਾ ਹਨਾ, ਕਿਵੇਂ ਨਾ ਕਿਵੇਂ ਜੋੜਨਾ।
ਨਹੀਂ ਫਿਰ ਮਨ 'ਚ ਨਹੀਂ ਵਿਚਾਰ ਆਉਂਦਾ ਪੰਜਾਬ ਕੀ ਤੋਂ ਬਚਾਓ?
ਪੰਜਾਬ ਉਹ ਕਹਿੰਦੇ ਸਾਡੇ ਤੋਂ ਬਚਾਓ, ਸਾਡੇ ਵਰਗਿਆਂ ਤੋਂ, ਪੋਲੀਟੀਸ਼ਨਾਂ ਤੋਂ ਬਚਾਓ, ਹੋਰ ਕਿਤੋਂ ਬਚਾਉਣਾ ਉਹਨਾਂ ਨੇ।
ਅੱਛਾ, ਮੈਂ ਕਿਤੇ ਕਹਿੰਦਾ ਲੋਕਾਂ ਤੋਂ ਬਚਾਓ।
ਇਹ ਲੋਕ ਤਾਂ ਵਿਚਾਰੇ ਦੋ ਦਿਨ ਰੌਲਾ ਪਾਉਂਦੇ ਆ, ਰੌਲਾ ਪਾ ਕੇ ਬਹਿ ਜਾਂਦੇ, ਉਹਨਾਂ ਦਾ ਕੁਛ ਨਹੀਂ ਕਰਨਾ ਉਹਨਾਂ ਨੇ। ਰੌਲਾ ਪਾਈ
ਕਾਂਗਰਸ ਵਾਲਿਆਂ ਨੂੰ ਕਿਵੇਂ ਦੇਖਦੇ ਹੋ ਬਠਿੰਡਿਓਂ?
ਕਾਂਗਰਸ ਦਾ ਪਹਿਲਾਂ ਮਨਪ੍ਰੀਤ ਸੀਗਾ, ਉਹ 'ਚ ਜਾ ਵੜਿਆ, BJP 'ਚ ਜਾ ਵੜਿਆ।
ਹੂੰ ਹੂੰ।
ਹੁਣ ਕਾਂਗਰਸ ਦਾ ਕੋਈ ਦੀਂਹਦਾ ਨਹੀਂ ਬੰਦਾ ਵੀ ਕੋਈ ਹੋਊਗਾ ਇੱਥੇ।
ਉਹ ਜਿਵੇਂ ਰਾਜਾ ਵੜਿੰਗ ਦੇ ਘਰੋਂ ਬੀਬੀ ਉਹ ਕੰਪੇਨ ਆ ਜਾਂ ਹੋਰ ਲੋਕਾਂ ਨੂੰ ਮਿਲ ਰਹੀ ਹੈ।
ਹਾਂ, ਜਿਹੜੇ ਪੱਕੇ ਕਾਂਗਰਸੀ ਉਹ ਪਾਉਣਗੇ ਵੋਟਾਂ, ਆਮ ਨਿਊਟਰਲ ਬੰਦਾ ਤਾਂ ਫਸਿਆ ਹੋਇਆ ਵੀ ਕਿੱਧਰ ਵੋਟ ਪਾ ਗਈ।
ਹੂੰ ਹੂੰ
ਜਿਹੜੇ ਪੋਲੀਟੀਸ਼ਨ, ਜਿਹੜੇ ਮੇਨ ਬੰਦੇ ਜੁੜੇ ਆ, ਜਿਨ੍ਹਾਂ ਨੂੰ ਫੋਨ ਆਉਂਦੇ ਆ, ਜਿਨ੍ਹਾਂ ਨੂੰ ਸੱਦਦੇ ਆ, ਉੱਥੇ ਮੀਟਿੰਗਾਂ ਕਰਦੇ ਆ, ਉਹ ਬੰਦੇ ਆਪਦੀ ਪਾਰਟੀ 'ਚ।
ਹੂੰ
ਦੂਜੇ ਦਾ ਨਿਊਟਰਲ ਬੰਦਾ ਤਾਂ ਕਿਸੇ ਪਾਸੇ ਨਹੀਂ, ਉਹ ਤਾਂ ਭੰਬਲ ਭੂਸੇ 'ਚ ਆ, ਕਿਸੇ ਨੂੰ ਮਰਜ਼ੀ ਪੁੱਛੋ ਨਿਊਟਰਲ ਬੰਦੇ ਨੂੰ ਕੈਮਰੇ ਤੋਂ ਬਿਨਾਂ, ਉਹਨੂੰ ਐਂ ਨਹੀਂ ਪਤਾ ਲੱਗਦਾ ਵੋਟ ਪਾ ਗਏ ਕਿਹਨੂੰ।
ਹੂੰ। ਅੱਛਾ, BJP ਵੱਲੋਂ ਇੱਥੋਂ ਜਿਵੇਂ ਮਲੂਕਾ ਸਾਹਿਬ ਦੀ ਨੂੰਹ ਹੈ ਪਰਮਪਾਲ ਕੌਰ, ਉਹ ਕਹਿੰਦੇ ਵੀ ਉਹਨੂੰ ਟਿਕਟ ਮਿਲ ਸਕਦੀ ਹੈ, ਫਿਰ ਕਿਵੇਂ ਮਾਹੌਲ ਰਹੂਗਾ? ਅਕਾਲੀ ਦਲ ਨੁਕਸਾਨ ਹੋਊ ਇਹਦਾ?
ਪਿੰਡਾਂ 'ਚ ਤਾਂ BJP ਨੂੰ ਵੋਟ ਮੁਸ਼ਕਿਲ ਆ।
ਹੂੰ।
ਸ਼ਹਿਰ ਦੇ ਵਿੱਚ ਵੀ ਜਿਹੜੇ ਬੰਦੇ BJP ਦੇ ਨਾਂ ਨਾਲ ਜੁੜੇ ਆ ਬਸ ਉਹ ਵੋਟ ਪਾਉਣਗੇ।
ਕੀ ਲੱਗਦਾ ਫਿਰ ਐਤਕੀ ਬਠਿੰਡੇ ਤੋਂ?
ਪਿੰਡ ਹੁਣ ਪਤਾ ਲੱਗੀ ਜਾਂਦਾ, ਭੱਜੇ ਫਿਰਦੇ ਨਹੀਂ ਪਤਾ ਕੌਣ ਉੱਠਿਆ, ਕੌਣ ਬਹਿੰਦਾ, ਕੌਣ, ਕੋਈ ਪਤਾ ਨਹੀਂ ਲੱਗਦਾ।
ਅੱਛਾ, ਤੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਕੰਮ ਕਿਵੇਂ ਦੇਖਦੇ ਹੋ?
ਹਾਂ, ਇਹਨਾਂ ਦਾ ਚੜ੍ਹਾਈ ਲੱਗਦੀ ਆ, ਹੁਣ ਤਾਂ ਬਸ ਕੁਛ ਨਹੀਂ।
ਅੱਛਾ
ਹਾਂ, ਹੁਣ ਤਾਂ ਕੁਛ ਨਹੀਂ ਕਰਦੇ ਜੀ।
ਅੱਛਾ,
ਹਾਂ,
ਕੋਈ ਪਤਾ ਨਹੀਂ ਲੱਗ ਰਿਹਾ ਹੈ ਕੀ ਹੁੰਦਾ ਕੀ ਨਹੀਂ।
ਕੋਈ ਪਤਾ ਨਹੀਂ ਲੱਗਦਾ। ਹਾਂਜੀ,
ਅੱਛਾ,
ਨਹੀਂ ਨਹੀਂ, ਜ਼ਰੂਰੀ ਹੁੰਦਾ ਯਾਰ, ਲੈ ਬਾਜ਼ਾਰ ਤਾਂ ਦੱਸਣਾ
ਕਰਦੇ ਕੁਛ ਆ, ਕਮਾਉਂਦੇ ਕੁਛ ਹੈ।
ਹੈਂ?
ਲੋਕਾਂ ਨੇ, ਬਾਜ਼ਾਰਾਂ ਦਾ ਪਤਾ ਲੱਗੂ, ਸਰਕਾਰ ਕਿਹਦੀ ਬਣੂਗੀ।
ਕਰਦੇ ਕੁਛ ਹੈ, ਕਮਾਉਂਦੇ ਕੁਛ ਹੈ।
ਅੱਛਾ।
ਹੂੰ, ਹੋਰ ਦੱਸੋ।
ਇੱਥੇ ਬੈਠ ਉਰੇ ਆ।
ਹੂੰ। ਤੇ BJP ਵਾਲੇ ਕਿਵੇਂ ਲੱਗਦੇ ਆ?
BJP ਵਾਲੇ ਦਾ ਖਤਮ ਹੀ ਹੈ ਜੀ, ਕੋਈ ਪਿੰਡ 'ਚ ਵੜਨ ਨਹੀਂ ਦਿੰਦਾ ਉਹਨਾਂ ਨੂੰ।
ਅਕਾਲੀ ਦਲ ਵਾਲੇ?
ਅਕਾਲੀ ਦਲ ਵੀ ਠੀਕ ਹੀ ਹੈ ਜੇ ਕੋਈ ਮੰਨੇ ਤਾਂ, ਪਰ ਕੋਈ ਮੰਨਦਾ ਹੀ ਨਹੀਂ ਹੁਣ।
ਸੁਖਬੀਰ ਬਾਦਲ ਪੰਜਾਬ ਬਚਾਓ ਯਾਤਰਾ ਕੱਢ ਰਹੇ ਆ।
ਦੇਖੋ ਜੀ, ਹੁਣ ਕੱਢੀ ਜਾਣਾ ਹੈ ਤਾਂ ਬੰਦੇ ਆਪਣੇ ਹੀ, ਅਸੀਂ ਤਾਂ ਅਕਾਲੀ ਦਲ ਦੇ ਬੰਦੇ ਹੀ ਆ।
ਅੱਛਾ, ਤੇ ਕਾਂਗਰਸ?
ਹਾਂਜੀ। ਕਾਂਗਰਸ ਵੀ ਵੇਖੋ, ਉਹ ਆਪਦੀਆਂ ਕੱਢੀ ਜਾਂਦੀ ਹੈ, ਉਹਨਾਂ ਨੂੰ ਆਪਦਾ ਪਤਾ ਹੋਣਾ, ਅਸੀਂ ਤਾਂ ਜਿਹੜੀ ਪਾਉਣੀ ਵੋਟ ਪਾਉਣੀ ਹੈ।
ਹੂੰ। ਦੇਤੀ
ਹੂੰ।
ਕਿਵੇਂ ਹੈਂ?
ਠੀਕ ਹੈ ਯਾਰ, ਜਿਹੜਾ ਕੰਮ ਚੱਲੀ ਜਾਂਦਾ ਵੇਖੋ ਹੁਣ ਕੀ ਕਹਿ ਸਕਦੇ ਆ ਸਰਕਾਰ ਦਾ ਹਾਲੇ।
ਅੱਛਾ
ਹਾਂ, ਕੋਈ ਉੱਧਰ ਉਸ ਪਾਰਟੀ 'ਚ ਕਾਂਗਰਸ ਵਾਲਾ ਦੂਜੀ 'ਚ ਉਲਟ ਜਾਂਦਾ, ਉਹ ਉਹਦੀ 'ਚ ਉਲਟ ਜਾਂਦਾ, ਹਾਲੇ ਤੱਕ ਕੋਈ ਪਤਾ ਨਹੀਂ
ਅੱਛਾ।
ਵੀ ਕਿਵੇਂ ਚੱਲੂ ਢਾਂਚਾ।
ਤੇ ਕਾਂਗਰਸ ਦਾ ਕਿਵੇਂ ਦੇਖਦੇ ਹੋ ਬਠਿੰਡੇ ਤੋਂ?
ਬਾਈ ਬਠਿੰਡੇ ਗਏ ਹੀ ਨਹੀਂ ਕਦੇ, ਐਵੇਂ ਤੈਨੂੰ ਕਹਿ ਦਈਏ।
ਨਹੀਂ ਨਹੀਂ, ਬਠਿੰਡੇ ਦੀ ਆਉਂਦਾ ਸਾਰਾ ਤੁਹਾਡਾ ਆਹ ਜੱਸੀ ਚ ਜਿਹੜੀ।
ਆਉਂਦਾ ਕੋਈ ਭੇਤ ਨਹੀਂ ਆਪਾਂ ਨੂੰ, ਐਵੇਂ ਕਹਿ ਦਈਏ ਨਾ।
ਹੂੰ। ਕੋਈ ਪਤਾ ਨਹੀਂ ਲੱਗਦਾ।